ਆ ਸਾਰਾ ਮੇਲਾ ਇੱਕ ਪਾਸੇ ਆ, ਕੱਲੀ ਇੱਕ ਪਾਸੇ।
225।
ਜਿਵੇਂ 13 ਮਾਡਲ ਆ, 75,000 ਰੁਪਏ ਮੰਗ ਰਿਹਾ ਬਾਈ, ਹਨਾ?
ਹਾਂ ਨਹੀਂ।
ਲੈ ਵੀ ਸੱਜਣੋ, ਤੁਹਾਡੇ ਨਾਲ ਕੀਤੇ ਵਾਅਦੇ ਮੁਤਾਬਕ ਮੈਂ ਪਹੁੰਚ ਗਿਆ ਅੱਜ 21 ਤਰੀਕ ਨੂੰ, ਦਿਨ ਐਤਵਾਰ ਨੂੰ ਬਠਿੰਡੇ ਪਹੁੰਚ ਗਿਆ। ਅੱਜ ਐਤਵਾਰ ਹੀ ਹੈ ਨਾ?
ਹਾਂਜੀ ਹਾਂਜੀ,
ਐਤਵਾਰ ਨੂੰ ਪਹੁੰਚ ਗਿਆ ਬਠਿੰਡੇ ਕਾਰ ਬਾਜ਼ਾਰ ਦੇ ਵਿੱਚ। ਮੈਂ ਤੁਹਾਨੂੰ ਆਖਿਆ ਸੀ ਨਾ ਕਿ ਬਹੁਤ ਵੱਡਾ ਕਾਰ ਬਾਜ਼ਾਰ ਲੱਗਣ ਲੱਗਾ। ਅਸਲ ਦੇ ਵਿੱਚ ਕਾਰ ਬਾਜ਼ਾਰ ਦੇ ਵਿੱਚ ਸਭ ਤੋਂ ਘੈਂਟ ਗੱਲ ਪਤਾ ਕੀ ਆ? GST ਬਹੁਤ ਘੱਟ ਗਈ, ਤਾਂ ਨਵੇਂ ਰੇਟ ਆਇਆ, ਨਵੇਂ ਰੇਟਾਂ 'ਚ ਲੋਕਾਂ ਦੀ ਦਿਲਚਸਪੀ ਬਹੁਤ ਆ। ਬਹੁਤ ਲੋਕ ਪੁਰਾਣੀਆਂ ਗੱਡੀਆਂ ਵੇਚਣਾ ਚਾਹੁੰਦੇ, ਕੋਈ ਨਵੀਆਂ। ਇੱਥੇ ਨਵੀਆਂ ਤੇ ਪੁਰਾਣੀਆਂ ਗੱਡੀਆਂ ਲਈ ਬਹੁਤ ਸਮਾਂ ਤੁਹਾਨੂੰ ਕੁਛ ਵੀ ਕਮਿਸ਼ਨ ਨਹੀਂ ਦੇਣਾ ਪੈਣਾ। ਆਪਣੇ ਨਾਲ ਸਤਨਾਮ ਆ, ਬੰਦੇ ਬਹੁਤ ਆ, ਇਹਨਾਂ ਦੀ 22-23 ਬੰਦੇ ਦੀ ਟੀਮ ਆ, ਉਹਨਾਂ 'ਚੋਂ ਇੱਕ ਬੰਦਾ ਮੈਂ ਚੁਣ ਲਿਆ। ਆਪਾਂ ਕਹਿੰਦੇ ਜਿਵੇਂ ਭਰਿੰਡਾਂ ਨੂੰ ਆਪਾਂ ਕਹਿੰਦੇ ਵੀ ਤੁਹਾਡਾ ਨੰਬਰਦਾਰ ਕੌਣ ਆ, ਹੈ ਸਾਰੇ ਨੰਬਰਦਾਰ ਹੀ ਆ, ਬਸ ਆਪਾਂ ਜਿਹਨੂੰ ਉਂਗਲ ਲਾ ਲਈ ਉਹ ਨੰਬਰਦਾਰ ਆ। ਆਪਣੇ ਨਾਲ ਸਤਨਾਮ ਹੋਊਗਾ, ਸਾਰੇ ਬਾਜ਼ਾਰ ਬਾਰੇ ਜਾਣਕਾਰੀ ਦੇਊਗਾ। ਆਜੋ ਆਪਾਂ ਗੇੜਾ ਗੂੜਾ ਕੱਢਦੇ, ਨਾਲ ਰੇਟ ਰੂਟ ਦੱਸਦੇ ਆ, ਨਾਲੇ ਦੱਸਦੇ ਆ ਕਿਵੇਂ ਲੱਗਦਾ, ਕਿਵੇਂ ਆ, ਕਿਵੇਂ ਲੱਗਿਆ ਕਰੂਗਾ, ਕਿਵੇਂ ਤੁਸੀਂ ਆਉਣਾ, ਕਿਵੇਂ ਵੇਚਣੀ, ਕਿਵੇਂ ਖਰੀਦਣੀ, ਸਾਰੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਆਪਣਾ ਮੇਲਾ ਸੱਚੀ ਤੁਸੀਂ ਪਤਾ ਨਹੀਂ ਕੀ ਸੋਚਿਆ, ਮੈਨੂੰ ਨਹੀਂ ਪਤਾ, ਪਰ ਮੇਰੇ ਸੋਚੇ ਤੋਂ ਵੱਡਾ ਹੈ।
ਹਾਂਜੀ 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 ਹਾਂਜੀ। ਅਸੀਂ ਨਾ ਐਡਾ ਸੋਚਿਆ ਨਹੀਂ ਸੀ ਬਾਈ ਸਿਸਟਮ।
ਅੱਛਾ, ਆਪਣੇ ਦੋਨਾਂ ਦੇ ਕੰਮ ਬਾਹਰ ਹੋ ਗਿਆ
ਬਿਲਕੁਲ ਬਿਲਕੁਲ, ਸਾਡੇ ਤਾਂ ਹਿਸਾਬ ਚੋਂ ਬਾਹਰ ਹੋ ਗਿਆ। ਅਸੀਂ ਤਾਂ ਸੋਚੀ ਸੀ ਵੀ 400 ਕਾਰ ਆਊਗੀ ਜੀ।
ਬਾਈ। ਇੱਥੇ ਤੁਸੀਂ ਨਿਆਣਾ ਜਵਾਕ ਨਹੀਂ ਲੈ ਕੇ ਆਉਣਾ, ਇੱਥੇ ਜਵਾਕ ਗਵਾਚਣ ਵਾਲਾ ਕੇਸ ਬਣਿਆ ਪਿਆ। ਆ ਜਾਓ ਬਾਈ, ਗੱਡੀ ਤੇ ਗੱਡੀ ਠਹਿਕ ਗਈ ਯਾਰ, ਗੱਡੀ ਤੇ ਗੱਡੀ ਠਹਿਕ ਗਈ।
ਬਿਲਕੁਲ ਬਿਲਕੁਲ, ਸਮਝੋ ਬਾਹਰ ਹੋ ਗਿਆ ਬਾਈ ਕਹਾਣੀ।
1500 ਗੱਡੀ ਦਾ ਅੰਕੜਾ 11 ਵਜੇ ਪਾਰ ਹੋ ਗਿਆ ਸੀ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
1500 ਗੱਡੀ
ਇੱਕ ਸੌਦਾ ਹੋ ਗਿਆ ਸੀ ਜੇ ਮਿਲਣਾ ਤਾਂ ਕਸਟਮਰ ਨੂੰ ਪਹਿਲੀ ਗੱਲ।
ਸੌਦਾ ਹੋ ਗਿਆ ਕਿ
ਹਾਂ ਹਾਂ, ਉਹ ਸਾਹਮਣਾ ਹੋਂਡਾ, ਆ ਹੋਂਡਾ
ਸੌਦੇ ਤਾਂ ਕਈ ਹੋ ਗਏ ਬਾਈ, ਉਹ ਬਾਅਦ ਚ
ਆਹੋ,
ਸਿਟੀ
ਪਵਾ ਦਿੰਦੇ ਸੌਦੇ।
ਇਹਦੇ ਸਾਹਮਣੇ ਤੱਤਾ ਹੋਇਆ ਨਾ, ਫਿਰ ਇਹ ਤੱਤੇ ਤੱਤੇ ਭੋਗ ਨੂੰ ਤਰਸਦਾ। ਆ ਜਾ ਕੋਈ
ਬਾਈ ਨੂੰ ਤਾਂ ਲੈ ਕੇ ਜਾਣਾ ਪਊ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਆ ਜਾ, ਇਹ ਕਹਿੰਦੇ ਵੀ ਸੌਦਾ ਹੋ ਗਿਆ। ਇੱਕ ਸੌਦਾ ਹੁਣੇ ਤੱਤਾ ਤੱਤਾ ਹੋਇਆ। ਸੌਦੇ ਤੁਸੀਂ ਇੱਕ ਗੱਲ ਦੇਖੋ, ਸੁਬਾਹ ਸੁਬਾਹ ਦਾ ਵੇਲਾ, ਉਹ ਦੇਖੋ ਉੱਥੇ ਲਿਖੀ ਜਾਂਦੇ ਆ।
ਬੱਬੂ ਬਾਈ,
ਆ ਜਾ ਆ ਜਾ ਆ ਜਾ, ਸੌਦਾ ਹੋ ਗਿਆ। ਕਿਹੜੀ ਗੱਡੀ ਦਾ ਸੌਦਾ ਹੋਇਆ ਬਾਈ?
ਆਹ ਹੋਂਡਾ ਸਿਟੀ ਦਾ ਹੋਇਆ ਬਾਈ।
ਆਹ ਹੋਂਡਾ ਸਿਟੀ ਦਾ ਸੌਦਾ ਹੋਇਆ। ਨਵੇਂ ਮਾਲਕ ਆ, ਉਹਨਾਂ ਨੂੰ ਮੁਬਾਰਕਾਂ ਦਿਓ। ਕਿਹਨੇ ਗੱਡੀ ਲਈ ਆ?
ਇਹਨਾਂ ਨੇ ਵੇਚੀ ਆ।
ਆਹ ਬਾਈ ਨੇ ਗੱਡੀ ਵੇਚੀ ਆ, ਆਹ ਬਾਈ ਨੇ ਗੱਡੀ ਖਰੀਦੀ ਆ। ਯਾਰ ਖਰੀਦੀ ਵਾਲੇ ਦਾ ਤਾਂ ਮੂੰਹ ਹੀ ਨਹੀਂ ਰਲਦਾ ਹੁੰਦਾ। ਜੇ ਤੁਸੀਂ ਮੈਨੂੰ ਸਾਰੇ ਬਾਜ਼ਾਰ 'ਚ ਗੇੜਾ ਕੱਢਣ ਨੂੰ ਕਹੋ ਬਈ ਤੁਸੀਂ ਖਰੀਦੀ ਖਰੀਦੀ ਵਾਲੇ ਬੰਦੇ ਭਾਲਣੇ ਆ, ਮੈਂ ਗਾਰੰਟੀ ਨਾਲ ਐਂ ਚਿਹਰੇ ਵਾਲੇ ਬੰਦੇ ਦੇਖ ਕੇ ਮੈਂ ਕਹਿ ਦੂੰ ਆਹ ਬੰਦੇ ਨੇ ਗੱਡੀ ਲੈ ਲਈ, ਆਹ ਬੰਦੇ ਨੇ ਗੱਡੀ ਲੈ ਲਈ, ਆਹ ਬੰਦੇ ਨੇ ਗੱਡੀ ਲੈ ਲਈ। ਐਂ ਸੌਦੇ ਹੋਇਆ। ਚੰਗੀ ਗੱਡੀ ਮਿਲ ਗਈ, ਵਧੀਆ ਮਿਲ ਗਈ।
ਬਹੁਤ ਵਧੀਆ,
ਹੈਂ, ਕੋਈ ਕਮਿਸ਼ਨ ਤਾਂ ਨਹੀਂ ਦਿੱਤਾ ਕਿਸੇ ਨੂੰ? ਬਸ ਠੀਕ ਆ। ਐਂ ਸੌਦੇ ਹੋਏ ਆ ਇੱਥੇ। ਅਸਲ ਦੇ ਵਿੱਚ ਵਧੀਆ ਰੇਟ ਮਿਲ ਗਿਆ, ਵਧੀਆ ਰੇਟ ਨਾਲ ਮਿਲ ਗਈ।
ਬਾਈ ਤੂੰ ਖੁਸ਼ ਆ ਵੇਚ ਕੇ?
ਬਹੁਤ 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 ਬਹੁਤ।
ਤੁਸੀਂ ਦੇਖੋ ਕਿੰਨੇ ਘੰਟਿਆਂ 'ਚ ਗੱਡੀ ਵਿਕ ਗਈ ਇੱਥੇ ਆ ਕੇ?
5 ਮਿੰਟ ਵੀ ਨਹੀਂ ਲੱਗੇ। 5 ਮਿੰਟ ਵੀ ਲੱਗੇ, 5 ਮਿੰਟ ਐ
ਆ ਗਈ ਤੇ ਵਿਕ ਗਈ,
ਹਾਂਜੀ ਬਿਲਕੁਲ।
ਲੱਗੀ ਬਈ।
ਐ ਹੋਈ ਜਾਂਦਾ ਇੱਥੇ ਬਸ ਜਾਣ ਆਉਣੀ ਆ। ਹੁਣ ਆਹ ਬਾਈ ਨੂੰ ਆਪਾਂ ਆਟੋ ਤੇ ਭੇਜਣਾ, ਇਹ ਗੱਡੀ ਤੇ ਆਇਆ ਸੀਗਾ, ਆਹ ਬੰਦੇ ਆਟੋ ਤੇ ਆਏ ਸੀਗੇ, ਇਹਨਾਂ ਨੂੰ ਆਪਾਂ ਗੱਡੀ ਤੇ ਭੇਜਣਾ, ਐ ਹੋ ਜਾਣਾ ਵਾ।
ਹਾਂਜੀ,
ਇਹਨਾਂ ਵਾਲਾ ਆਟੋ ਤੁਸੀਂ ਆਪਦੇ ਵਾਲਾ ਆਟੋ ਇਹਨਾਂ ਨੂੰ ਕਰਾ ਦਿਓ, ਠੀਕ ਆ? ਆ ਜਾਓ ਚੱਲਦੇ। ਐ ਆ ਗੱਲਬਾਤ, ਜਿਹੜਾ ਗੱਡੀ ਤੇ ਆ ਗਿਆ ਉਹਨੂੰ ਆਟੋ ਤੇ ਭੇਜਾਂਗੇ, ਜਿਹੜਾ ਆਟੋ ਤੇ ਆ ਗਿਆ ਉਹਨੂੰ ਗੱਡੀ ਤੇ ਭੇਜਾਂਗੇ।
ਗੱਡੀ ਦੇ ਭੇਜਾਂਗੇ।
ਹਾਂ ਬਈ ਯਾਰ ਮੈਂ ਨਾ ਸਤਨਾਮ ਗੱਲ ਬਣ ਗਈ ਯਾਰ, ਹੈਂ।
ਹਾਂਜੀ ਹਾਂਜੀ ਬਿਲਕੁਲ ਬਾਈ, ਬਿਲਕੁਲ ਜੀ,
ਇੱਥੇ ਛਬੀਲਾਂ ਲੱਗੀਆਂ ਪਈਆਂ, ਲੰਗਰ ਲੱਗੇ ਪਏ ਆ। ਯਾਰ ਕੋਈ ਰੇਟ ਰੂਟ ਦਾ ਮਾੜਾ ਜਿਹਾ ਅੰਦਾਜ਼ੇ ਦੱਸ ਸਕਦੇ ਆ ਕੋਈ ਇੱਕ ਅੱਧੀ ਗੱਡੀ ਤੇ ਹੱਥ ਧਰ ਕੇ ਕਿਸੇ ਤੇ ਵੀ ABC ਕੋਈ ਆਹ ਗੱਡੀ ਕਿੰਨੇ ਕੁ ਦੀ ਮਿਲ ਸਕਦੀ ਆ ਆਹ ਗੱਡੀ?
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਿਲਕੁਲ, ਜਿਹੜਾ ਮਰਜ਼ੀ ਪੁੱਛ ਲਓ ਬਾਈ, ਤੁਸੀਂ ਪੁੱਛੋ। ਆਹ ਡਿਜ਼ਾਇਰ, ਇਹ 2015 ਮਾਡਲ ਡਿਜ਼ਾਇਰ ਹੈ।
ਕਿਉਂਕਿ ਹਾਂ
ਵੈਸੇ ਕਾਰ ਕਿਸੇ ਦੀ ਹੈ, ਮੈਂ ਤੁਹਾਨੂੰ ਐਸਟੀਮੇਟ ਨਾਲ ਪ੍ਰਾਈਸ ਦੱਸ ਦਿੰਦਾ ਵੀ ਇਹ 4.25 ਲੱਖ ਰੁਪਏ ਦੀ ਕਾਰ ਮਿਲ ਜੂ, ਪਹਿਲੇ ਨਾਮ ਦੀ ਕਾਰ ਹੈ ਇਹ।
ਹਾਂ
ਮੈਂ ਲਿਖਿਆ ਦੇਖਿਆ ਨਾ, ਉਹ ਪੜ੍ਹ ਕੇ ਤੁਹਾਨੂੰ ਦੱਸਤਾ।
ਅੱਛਾ
ਫਸਟ ਓਨਰ ਦੀ ਕਾਰ ਆ, 15 ਰਜਿਸਟਰਡ 16, ਕਾਪੀ 16 ਦੀ ਹੈ, 82,000 ਚੱਲੀ ਹੈ, ਫਸਟ ਓਨਰ ਹੈ, ਡੀਜ਼ਲ ਦੀ ਹੈ, VDI।
ਹਾਂ। ਇੱਕ ਗੱਲ ਹੋਰ ਤੁਹਾਨੂੰ ਮੈਂ ਕੰਮ ਦੀ ਦੱਸਾਂ, ਮੈਨੂੰ ਇਹ ਬਾਜ਼ਾਰ 'ਚ ਸਭ ਤੋਂ ਵੱਧ ਸਤਨਾਮ ਗੱਲ ਪਤਾ ਕੀ ਪਸੰਦ ਆਈ?
ਹਾਂਜੀ ਬਾਈ,
ਮੈਨੂੰ ਪਸੰਦ ਇਹ ਗੱਲ ਆਈ ਵੀ ਇੱਥੇ ਸਾਡੇ ਪਰਿਵਾਰਾਂ ਵਾਲੀਆਂ ਗੱਡੀਆਂ ਜ਼ਿਆਦਾ, ਮਤਲਬ ਜਿਹੜੇ ਜ਼ਿਮੀਂਦਾਰ ਪਰਿਵਾਰ ਜਿਹੜੇ ਛੋਟੀ ਗੱਡੀ ਰੱਖਦੇ ਆ, ਸਵਿਫਟ ਡਿਜ਼ਾਇਰ ਗੱਡੀ ਲੈਣੀ ਚਾਹੁੰਦੇ ਆ।
ਜ਼ਿਆਦਾ। ਹਾਂਜੀ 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 ਹਾਂਜੀ
ਆ ਦੇਖੋ ਜਿਵੇਂ ਆ ਦੇਖੋ ਬੋਕਸ ਵੈਗਨਾਂ ਖੜੀਆਂ ਆ, ਆਲਟੋ ਖੜੀ ਆ, ਆ ਦੇਖੋ, ਆ ਦੇਖੋ ਜਿੰਨੀ ਜਿਹੜੀ ਗੱਡੀ ਕਿਸੇ ਨੇ ਲਗਜ਼ਰੀ ਲੈਣੀ ਆ, ਕਿਸੇ ਨੇ ਫੋਰਚੂਨਰਾਂ ਵੀ ਬਹੁਤ ਆਈਆਂ, ਸਕਾਰਪੀਓ ਬਹੁਤ ਆਈਆਂ।
ਬਿਲਕੁਲ ਜੀ। ਹਾਂਜੀ ਹਾਂਜੀ, ਵਾਧੂ ਫੋਰਚੂਨਰ ਹੈ ਜੀ, ਵਾਧੂ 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 ਜੀ, ਵਾਧੂ। 50 ਪਲੱਸ ਸਕਾਰਪੀਓ ਹੈ ਜੀ।
ਯਾਰ ਮੈਨੂੰ ਇੱਕ ਗੱਲ ਹੋਰ ਦੱਸੋਗੇ ਸਤਨਾਮ ਵੀਰੇ, ਵੀ ਇਹ ਬਾਜ਼ਾਰ ਹਰ ਹਫਤੇ ਲੱਗੂ, ਹਰ ਰੋਜ਼ ਲੱਗੂ, ਹਰ ਮਹੀਨੇ ਲੱਗੂ, ਕਿਵੇਂ ਲੱਗੂਗਾ?
ਹਾਂਜੀ, ਇਹ ਵੈਸੇ ਬਾਜ਼ਾਰ ਦਾ ਤੁਹਾਨੂੰ ਸਿਸਟਮ ਦੱਸ ਦਿੰਦੇ ਆ ਜੀ, ਜਿਹੜੇ 25 ਬੰਦਿਆਂ ਨੇ ਅਸੀਂ ਲਾਇਆ ਨਾ, ਉਹਨਾਂ ਨੇ ਇੱਥੇ ਜਗ੍ਹਾ ਆਪਦੀ ਮੁੱਲ ਹੀ ਲਈ ਹੋਈ ਆ।
ਅੱਛਾ ਜੀ, ਹਾਂ,
ਹਾਂਜੀ, ਇਹ ਮੇਲੇ ਦੀ ਸਟਾਰਟਿੰਗ 2 ਮਹੀਨਿਆਂ ਵਾਸਤੇ ਆ। 2 ਮਹੀਨਿਆਂ ਵਾਸਤੇ ਅਸੀਂ ਜਿਹੜਾ ਸਕੀਮ ਕੱਢੀ ਆ ਵੀ ਕਿਸੇ ਤੋਂ ਕਮਿਸ਼ਨ ਦੇਣਾ ਨਹੀਂ, ਕਿਸੇ ਤੋਂ ਕਮਿਸ਼ਨ ਲੈਣਾ ਨਹੀਂ।
ਅੱਛਾ, ਲੈਣਾ ਨਹੀਂ, ਹਾਂ,
ਅੱਜ ਦਾ ਤੇ ਕੱਲ੍ਹ ਦਾ ਦਿਨ ਤਾਂ ਲੱਗਣਾ ਹੀ ਲੱਗਣਾ ਹੈ ਸੁਖਜਿੰਦਰ ਵੀਰੇ। ਇਹ ਮੈਂ ਆਹ ਕੱਲ੍ਹ ਨੂੰ ਵੀ ਰਹੂਗਾ, ਕਿਉਂਕਿ ਕੱਲ੍ਹ ਨੂੰ ਪਹਿਲਾ ਨਰਾਤਾ ਜੀ, ਨਰਾਤਾ 'ਚ ਕਾਰਾਂ ਜਿਹੜੀਆਂ ਨਹੀਂ ਖਰੀਦਦੇ ਉਹ ਕੱਲ੍ਹ ਨੂੰ ਵੀ ਆ ਕੇ ਖਰੀਦ ਸਕਦੇ ਆ।
ਅੱਛਾ ਕੱਲ ਨੂੰ ਵੀ ਰਹੂਗਾ, ਠੀਕ ਆ, ਠੀਕ ਹੈ, ਠੀਕ ਹੈ ਜੀ।
ਇਹ ਹਰ ਐਤਵਾਰ ਲੱਗਿਆ ਕਰੂਗਾ 2 ਮਹੀਨੇ ਤੱਕ,
ਹਰ ਐਤਵਾਰ 2 ਮਹੀਨੇ ਤੱਕ ਲੱਗੂਗਾ, ਪਰ ਇਸ ਵਾਰ ਇਹ ਐਤਵਾਰ ਤੇ ਸੋਮਵਾਰ ਲੱਗੂਗਾ, ਅਗਲੀ ਵਾਰ ਇਹ ਸਿਰਫ ਐਤਵਾਰ ਲੱਗੂਗਾ, ਐਵੇਂ ਹੋਊਗਾ ਨਾ?
ਐਤਵਾਰ ਲੱਗੂਗਾ। ਹਾਂਜੀ ਹਾਂਜੀ
ਕਿਉਂਕਿ ਗੱਲ ਕਨਫਰਮ ਕਰਾਉਣੀ ਬੜੀ ਜ਼ਰੂਰੀ ਆ।
ਹਾਂਜੀ ਹਾਂਜੀ
ਹੈ ਇੱਧਰ ਵੀ ਹੋ ਗਿਆ ਕੰਮ, ਬਸ ਠੀਕ ਆ, ਦੇਖ ਇੱਧਰ ਵੀ ਹੋ ਗਿਆ ਕੰਮ।
ਹਾਂਜੀ ਹਾਂਜੀ।
ਐ ਮਤਲਬ ਇੱਥੇ ਤਾਂ ਤੁਹਾਨੂੰ ਐਂ ਹੀ ਮਿਲਣਾ ਕੰਮ ਵੀ ਹਰ ਗੱਡੀ ਤੇ ਜਿੱਥੇ 4 ਬੰਦੇ ਖੜੇ ਤੇ ਪੜਾਕਾ ਪੈ ਗਿਆ, ਉਹ ਦੇਖੋ ਉੱਥੇ ਵੀ ਪੈ ਗਿਆ ਪੜਾਕਾ, ਉਹ ਦੇਖੋ।
ਅਸਲ ਵਿੱਚ ਨਾ ਤੁਸੀਂ ਆਪਾਂ ਪਾਈ ਨਹੀਂ ਉਸ ਸਿਸਟਮ ਨਾਲ, 20 ਪਲੱਸ ਕਾਰਾਂ ਤੋਂ ਪਹਿਲਾਂ ਪਹਿਲਾਂ ਪੂਰੇ ਬਾਜ਼ਾਰ 'ਚ ਵਿਕ ਚੁੱਕੀਆਂ।
ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਵੀਰੇ ਸੋਹਣੇ ਕਹਿਮ?
ਹਾਂਜੀ,
ਤੇ ਬਾਈ ਇਹ ਹੋ ਗਿਆ ਹਰ ਮਹੀਨੇ ਇਹ ਇੱਥੇ ਹੀ ਲੱਗੂ,
ਇੱਥੇ ਹੀ ਲੱਗੂਗਾ ਜੀ।
ਮਤਲਬ ਜਿਹੜਾ ਬੰਦਾ ਤੁਹਾਡੇ ਕੋਲੇ ਗੱਡੀ ਲੈ ਕੇ ਆਊਗਾ 2 ਮਹੀਨਿਆਂ ਲਈ ਤਾਂ ਉਹਨੇ ਲੈਣੀ ਹੈ ਜੇ ਦੇਣੀ ਹੈ, ਕੋਈ ਕਮਿਸ਼ਨ ਨਹੀਂ।
ਹਾਂਜੀ,
ਉਦੋਂ ਬਾਅਦ ਸਾਡੇ ਜਿਹੜੇ ਅੱਡੇ ਹੋਣਗੇ, ਜਿਹੜੇ ਅੱਡੇ ਤੇ ਲਾਊਗਾ ਉਸ ਹਿਸਾਬ ਨਾਲ ਉਹਦਾ ਕਮਿਸ਼ਨ ਹੋਊਗਾ।
ਉਹ ਸਭ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹ
ਵੈਸੇ ਇਹਨੂੰ ਕੈਰੀ ਔਨ ਹੀ ਰੱਖਾਂਗੇ ਸੁਖਜਿੰਦਰ ਬਾਈ, ਤੁਹਾਡੇ ਧਿਆਨ 'ਚ ਦਵਾ ਦਈਏ ਵੀ 2 ਮਹੀਨੇ ਦਾ ਅਸੀਂ ਕਹਿਤਾ ਵੀ ਲਾਉਣਾ ਹੀ ਲਾਉਣਾ।
ਹਾਂ
ਵੈਸੇ ਅੱਗੇ ਇਦਾਂ ਹੀ ਚੱਲੂਗਾ ਇਹ, 2 ਮਹੀਨੇ ਦਾ ਪੱਕਾ ਕਨਫਰਮ ਹੀ ਹੈ, ਸਾਡੀ ਜਿਹੜੀ ਕਮੇਟੀ ਆ ਉਹਨਾਂ ਨੇ ਕਿਹਾ।
ਯਾਰ, ਮੇਰੀ ਗੱਲ ਮੰਨੋਗੇ? ਇੱਕ ਤੁਸੀਂ ਸਲਾਹ ਕਰਿਓ, ਇਹ ਮੈਂ ਰਾਏ ਆ, ਹੋ ਸਕਦਾ ਮੇਰੀ ਰਾਏ ਗਲਤ ਵੀ ਹੋਵੇ, ਤੁਸੀਂ ਆਪਣਾ ਧੰਦਾ ਦੇਖਣਾ ਬਈ ਕੋਈ ਨਾ ਐਂ ਜੇ ਛੋਟ ਜੀ ਵਾਲਾ, ਖੁੱਲੇ ਮੈਦਾਨ ਜੇ ਖੇਡਣ ਵਾਲਾ ਕੋਈ ਸਾਲ 'ਚ ਇੱਕ ਦੋ ਐਤਵਾਰਾਂ ਸਾਨੂੰ ਦੇ ਦੇ ਐ ਖੇਡਣ ਜੇ ਵਾਲੇ, ਬਈ ਸਾਰੇ ਜਾਣੇ ਆ ਜਾਓ, ਆ ਕੇ ਕੋਈ ਅਸੀਂ ਕੁਛ ਨਹੀਂ ਲੈਣਾ, ਅਸੀਂ ਤੁਹਾਨੂੰ ਪਲੇਟਫਾਰਮ ਦੇਤਾ ਤੇ ਆ ਕੇ ਨੱਚ ਲਓ।
ਹਾਂਜੀ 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 ਹਾਂਜੀ। <laughs> ਕੋਈ ਗੱਲ ਨਹੀਂ। ਹਾਂਜੀ ਹਾਂਜੀ। <laughs> ਬਿਲਕੁਲ ਬਾਈ, ਪੱਕਾ ਤੁਹਾਡੀ ਗੱਲ ਤੇ ਧਿਆਨ ਦੇਵਾਂਗੇ ਬਾਈ ਅਸੀਂ।
ਹਾਂ ਬਈ ਤੁਸੀਂ ਸਾਰੇ ਜਾਣੇ ਕਮੇਟੀ ਵਾਲੇ ਰਾਏ ਕਰਿਓ ਬਈ ਅਸੀਂ ਤੁਹਾਨੂੰ ਸਾਰੇ ਲੋਕ ਪੰਜਾਬੀ, ਅਸੀਂ ਤੁਹਾਨੂੰ ਜਿਹੜੇ ਸਾਰੇ ਹਫਤੇ ਆ ਉਹ ਦੇ ਦਿਆਂਗੇ ਤੇ ਤੁਸੀਂ ਸਾਨੂੰ ਇੱਕ ਹਫਤਾ ਦੇ ਦਿਓ।
ਬਿਲਕੁਲ ਰਾਏ ਕਰਕੇ ਤੁਹਾਡੀ। ਹਾਂਜੀ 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 ਹਾਂਜੀ। <laughs> ਬਾਈ ਪੱਕਾ ਪੱਕਾ ਰਾਏ ਕਰਾਂਗੇ।
ਆਹ ਸੇ ਲੈ, ਆਹ ਦੇਖ ਐਂ ਲਾਏ ਹੋਏ ਰੇਟ ਹਨਾ।
ਹਾਂਜੀ ਹਾਂਜੀ।
ਆ ਜਿਵੇਂ 13 ਮਾਡਲ ਆ, 75,000 ਰੁਪਏ ਮੰਗ ਰਿਹਾ ਬਾਈ ਹਨਾ।
ਹਾਂ, ਨਹੀਂ 75,000 ਕਿਲੋਮੀਟਰ ਹੈ ਜੀ ਇਹ, 13 ਮਾਡਲ, 200 ਬਾਅਦ ਉਹਦੀ ਰੇਂਜ ਚ ਹੋਣੀ ਹੈ।
ਅੱਛਾ 75, ਰਗੜਤਾ ਸੀ ਓਏ, ਰਗੜਤਾ ਸੀ ਕੰਮ,
<laughs>
ਕਰਤਾ ਸੀ ਕੰਮ। ਲੈ ਮੈਂ ਤਾਂ ਆ ਵੀ 75,000 ਦੀ ਦੇ ਦੇਣੀ ਸੀ, ਮਾਰਤੇ ਸੀ ਓਏ। ਉਹ ਗਲ ਪੈ ਜੂਗਾ ਜਿਹੜਾ ਗੱਡੀ ਵਾਲਾ।
ਹਾਂ
ਆ ਆਪਾਂ ਤਾਂ ਆ ਵੀ ਆਪਾਂ ਤਾਂ ਜੇ ਆਪਾਂ ਕਿਤੇ ਇਕੱਲੇ ਬਣਾਉਂਦੇ, ਆਪਾਂ ਆ ਵੀ 70,000 ਦੀ ਦੇ ਜਾਣੀ ਸੀ
<laughs>
ਤੇ ਮਗਰ ਆਉਣਾ ਸੀ ਗੱਡੀ ਵਾਲੇ ਨੇ।
ਹਾਂ, ਬਣਾ ਲਾ ਬਣਾ ਲਾ।
ਹੈਂ, ਉਹਨੇ ਕਹਿਣਾ ਤੁਸੀਂ ਆਪਦੀ ਦੇਣੀ ਆ ਸਕਾਰਪੀਓ ਜੀ 70,000 ਦੀ।
<laughs> ਸਹੀ ਹੈ ਗੱਲ ਬਾਈ।
ਹੈਂ ਹਾਂ, ਗੱਡੀਆਂ ਵੈਸੇ ਜਾਇਜ਼ ਰੇਟ ਮਿਲ ਰਹੀਆਂ ਇੱਥੇ, ਚੌੜ ਨਾ ਚੌੜ ਕਰ ਰਹੇ ਆ।
ਹਾਂ ਹਾਂਜੀ ਹਾਂਜੀ।
ਤੁਸੀਂ ਦੇਖੋ ਤਾਂ ਸਹੀ, ਇੱਕ ਖੁੱਲਾ ਬੜਾ ਜਗ੍ਹਾ ਬੜੀ ਖੁੱਲੀ ਮਿਲ।
ਜਗ੍ਹਾ ਬਹੁਤ ਖੁੱਲੀ ਹੈ ਜੀ।
ਇਹ ਆਪਾਂ ਨੂੰ ਕੋਈ ਜਗ੍ਹਾ ਦਾ ਤਾਂ ਨਹੀਂ ਡਿੱਕਾ ਆਇਆ ਕਰੂਗਾ ਕਿ?
ਨਹੀਂ ਜੀ, ਨਹੀਂ ਨਹੀਂ, ਇਹ 'ਚ ਕੋਈ ਦਿੱਕਤ ਨਹੀਂ ਆਉਂਦਾ ਜੀ। ਇਹ 25 ਕਿੱਲਿਆਂ ਦੇ ਵਿੱਚ ਜਗ੍ਹਾ ਹੈ, ਇਹ ਸਾਰੀ ਦੀ ਸਾਰੀ ਆਪਣੇ ਕੋਲ ਆ।
ਹਾਂ,
ਇੱਥੇ ਕੋਈ ਪਾਰਕਿੰਗ ਨਹੀਂ, ਕੁਛ ਨਹੀਂ ਜੀ,
ਕੋਈ ਪਰਚੀ ਨਹੀਂ ਲੈਣੀ ਆਇਆਂ ਤੋਂ, ਕੁਛ ਨਹੀਂ ਹਨਾ।
ਕੁਛ ਨਹੀਂ ਲੈਣਾ ਜੀ। ਹਾਂਜੀ, ਕੁਛ ਨਹੀਂ ਜੀ।
ਜੇ ਉਹਦੇ ਐਂ ਕਰ ਲਿਆ ਜਿੱਦੇ ਮੇਰੇ ਵਾਲਾ, ਮੇਰੇ ਮੰਨੇ ਵਾਲਾ, ਉਹਦੇ 100 ਰੁਪਈਆ ਪਰਚੀ ਕਰ ਲਈ ਵੀ ਆਈ ਗੱਡੀ ਦੀ ਯਾਰ ਅਸੀਂ 100 ਰੁਪਈਆ ਪਰਚੀ ਲਵਾਂਗੇ, ਤੁਸੀਂ ਆਪਦਾ ਆ ਕੇ ਸੌਦਾ ਕਰ ਲਓ ਨਾ ਕਰ ਲਓ।
ਹਾਂਜੀ। <laughs> ਕੋਈ ਨਹੀਂ ਬਾਈ, ਬੈਠ ਕੇ ਕਰ ਲੈਂਦੇ ਰਾਏ ਤੁਹਾਡੇ ਨਾਲ। ਹਾਂਜੀ ਹਾਂਜੀ, ਕੋਈ ਨਹੀਂ, ਦੇਖ ਲੈਂਦੇ ਆ ਬਾਈ।
ਹੈਂ ਬਈ ਉਹ ਕਿਉਂਕਿ ਤੁਸੀਂ ਪ੍ਰਬੰਧ ਟੈਂਟ ਟੱਪੜੇ, ਤੁਸੀਂ ਚਾਹ ਪਾਣੀ ਦੇ ਪ੍ਰਬੰਧ ਵੀ ਬਹੁਤ ਕਰਨੇ ਹੁੰਦੇ ਆ ਹਨਾ।
ਹਾਂਜੀ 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 ਹਾਂਜੀ
ਤੋ ਇੱਕ ਹਫਤਾ ਡਿਊਟੀ ਫ੍ਰੀ ਰੱਖਤਾ, ਕੋਈ ਸਾਲ 'ਚ ਕੋਈ ਦੀਵਾਲੀ ਨੇੜੇ ਕੋਈ ਫੈਸਲਾ ਕਰ ਲਿਓ, ਬਾਕੀ ਤੁਸੀਂ ਨਹੀਂ ਵੀ ਕਰੋਗੇ ਅਸੀਂ ਤਾਂ ਤਾਂ ਵੀ ਨਾਲ ਹੀ ਤੁਹਾਡੇ।
ਹਾਂਜੀ ਹਾਂਜੀ ਹਾਂਜੀ। <laughs> ਨਹੀਂ ਜੀ, ਨਹੀਂ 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 ਬਾਈ, ਕਰਾਂਗੇ, ਜ਼ਰੂਰ ਕਰਾਂਗੇ, ਤੁਹਾਡੀ ਗੱਲ ਤੇ ਧਿਆਨ ਦੇਵਾਂਗੇ ਇਸ ਤੇ।
ਆਹੋ ਦਿੰਦੇ ਨਹੀਂ ਨਹੀਂ, ਸਹੀ ਹੈ ਗੱਲ।
ਹਾਂਜੀ ਹਾਂਜੀ
ਪਰ ਮੈਂ ਇੱਕ ਗੱਲ ਮੰਨਦਾ ਵੀ ਉਹਦੇ ਨਾਲ ਹੋਊਗਾ ਪਤਾ ਕੀ, ਉਹਦੇ ਨਾਲ ਨਾ ਸ਼ਾਮ ਨੂੰ, ਵੈਸੇ ਤਾਂ ਸ਼ਾਮ ਨੂੰ ਅੰਕੜੇ ਤੁਹਾਡੇ ਕੋਲੇ ਆ ਜਾਣਗੇ ਜਿਵੇਂ ਵੋਟਾਂ ਪੈਂਦੀਆਂ ਹੁੰਦੀਆਂ, ਹਜੇ ਤਾਂ ਵੋਟਾਂ ਵਾਂਗੂ ਖੁੱਲਾ ਫਿਰਦਾ ਮੈਦਾਨ ਹਨਾ।
ਹਾਂਜੀ ਹਾਂਜੀ। ਹਜੇ ਤਾਂ ਚੱਲਿਆ ਹੀ ਹੈ ਜੀ, ਅੱਧਾ ਘੰਟਾ ਪਹਿਲਾਂ ਕੰਮ ਚੱਲਿਆ ਸਾਰਾ।
ਇਹ ਕਿੰਨੇ ਫੜ ਲੱਗਣਗੇ ਬਾਈ ਤੁਹਾਡੇ, ਕਿੰਨੇ ਮਿੱਤਰਾਂ ਤੁਸੀਂ ਜਿਹੜੇ ਤੁਹਾਡੇ ਨਾਲ ਇੱਥੇ ਫੜ ਲਾਇਆ, ਫੜ ਹੀ ਬੋਲਦੇ ਆ ਜਿਹੜੇ ਬੰਦਾ ਇੱਕ ਬਾਜ਼ਾਰ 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 ਇੱਕ ਕਾਰ ਬਾਜ਼ਾਰ,
ਇੱਕ ਕਾਰ ਬਾਜ਼ਾਰ ਲਾ ਲਓ। ਹਾਂਜੀ ਹਾਂਜੀ। ਵੈਸੇ ਅਸੀਂ ਜਿਹੜੇ ਬਠਿੰਡੇ ਦੇ ਆ 25 ਜਣੇ ਆ ਜੀ।
ਤੁਸੀਂ 25 ਜਾਣੇ ਆ,
ਹਾਂਜੀ, ਜਿਨ੍ਹਾਂ ਨੇ ਇੱਥੇ ਜਗ੍ਹਾ ਵੀ ਪਰਚੇਜ ਕਰੀ ਹੋਈ ਆ, ਜਿਨ੍ਹਾਂ ਨੇ ਇੱਥੇ ਆਪਦਾ ਮਾਲ ਵੀ ਲਾਇਆ।
ਹਾਂ
ਤੇ ਇਹ ਸੱਦਾ ਪੱਤਰ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਦਾ ਆਪਾਂ, ਇੱਥੇ ਜਿਹੜਾ ਮਰਜ਼ੀ ਡੀਲਰ ਵੀ ਲੈ ਕੇ ਆਪਦੀ ਕਾਰ ਵੇਚ ਕੇ ਜਾ ਸਕਦਾ, ਕੋਈ ਕਮਿਸ਼ਨ ਨਹੀਂ ਆਪਾਂ ਉਹਨੂੰ ਕਹਾਂਗੇ ਵੀ ਸਾਨੂੰ ਦੇ, ਕੋਈ ਪਰਚੀ ਨਹੀਂ ਕਹਾਂਗੇ ਉਹਨੂੰ।
ਹਾਂ, ਤੁਸੀਂ 2 ਮਹੀਨਿਆਂ ਦੀ ਖਾਤਰ ਤਾਂ ਇਹ ਗੱਲ ਨੋਟ ਹੀ ਕਰ ਲਓ। ਇੱਕ ਗੱਲ ਮੈਂ ਹੋਰ ਕਹਿਣੀ ਸੀ ਵੀ ਇਹਦੇ ਵਿੱਚ ਡੀਲਰ ਐਡਜਸਟ ਹੋਣ ਲਈ ਕੋਈ ਜਗ੍ਹਾ ਹੈ ਵੀ ਜਿਵੇਂ 21 ਬੰਦੇ ਆ ਤੁਸੀਂ, 22 ਬੰਦੇ ਆ, ਵੀ 23ਵਾਂ ਬੰਦਾ ਆਵੇ, 24ਵਾਂ ਆਵੇ, ਕਿ ਬਸ ਇਹ ਟੀਮ ਇਹੀ ਰਹੂਗੀ?
ਹਾਂਜੀ। ਨਹੀਂ ਵੀ ਮੰਨ ਕੇ ਚੱਲੋ ਵੀ ਕਾਰ ਬਾਜ਼ਾਰ ਸੰਡੇ ਲਾਉਣ ਵਾਸਤੇ ਕਿ ਪੱਕਾ ਤੌਰ ਤੇ ਜੀ?
ਬਈ ਹਾਂ, ਬਈ ਹਾਂ, ਹਾਂ ਬਈ ਪੱਕਾ ਲਾਉਣ ਵਾਸਤੇ, ਕਾਰ ਬਾਜ਼ਾਰ ਲਾਉਣ ਵਾਸਤੇ
ਨਹੀਂ, ਪੱਕੇ ਤੌਰ ਤੇ ਨਹੀਂ ਕੁਝ ਕਹਿ ਸਕਦੇ ਵੀ ਸੰਡੇ ਨੂੰ ਉਹਨਾਂ ਨੇ ਆਉਣਾ ਤਾਂ ਸੰਡੇ ਨੂੰ ਲਾ ਸਕਦਾ ਜੀ। ਮਲੋਟ ਤੋਂ ਆ ਜਾਓ, ਗਿੱਦੜਬਾਹੇ ਤੋਂ ਆ ਜਾਓ, ਲੁਧਿਆਣੇ ਤੋਂ, ਜਿੱਥੋਂ ਮਰਜ਼ੀ ਆ ਕੇ ਕੋਈ ਭਾਈ ਲਾ
ਅਸੀਂ ਸੰਡੇ ਨੂੰ ਲਾ ਸਕਦੇ। ਜੇ ਉਹ ਆਪਣੀਆਂ ਕਾਰਾਂ 20-30 ਲਿਆ ਕੇ ਇੱਥੇ ਬਾਜ਼ਾਰ ਲਾ ਕੇ ਵੇਚਣਾ ਚਾਹੁੰਦਾ, ਲਾ ਲੇ।
ਵੇਚ ਲੈ ਜੀ, ਕੋਈ ਦਿੱਕਤ ਨਹੀਂ,
ਅੱਛਾ, ਜੇ ਇਕੱਲੇ ਆਮ ਬੰਦੇ ਲਈ ਨਹੀਂਗਾ, ਜੇ ਕੋਈ ਹੋਰ ਵੀ ਬੰਦਾ ਆ ਕੇ 100 ਕਾਰ ਆ ਕੇ 50 ਕਾਰਾਂ ਉਹਦੇ ਕੋਲ ਖੜੀਆਂ ਆ ਕੇ ਲਿਆ ਕੇ ਵੇਚ ਲੇ, ਕੋਈ ਦਿੱਕਤ?
ਲੈ ਕੇ ਵੇਚ ਲੈ। ਕਸਟਮਰ ਵਾਸਤੇ ਵੀ ਇਹ ਕਸਟਮਰ ਆਪਦੀ ਕਾਰ ਲਿਆਵੇ ਵੇਚੇ, ਸਾਨੂੰ ਕੋਈ ਦਿੱਕਤ ਨਹੀਂ। ਹਾਂ, ਇੱਕ ਚੀਜ਼ ਹੋਰ ਹੈਗੀ ਆ ਜ਼ਰੂਰ, ਜਿਹੜੇ ਬੰਦੇ ਨੇ ਇੱਥੇ ਕਾਰ ਸੇਲ ਕਰਨੀ ਆ ਜਾਂ ਪਰਚੇਜ ਕਰਨੀ ਆ, ਉਹਦੇ ਕੋਲੇ ਸਾਡੇ 21-22 ਬੰਦਿਆਂ ਦੀ ਡਿਲੀਵਰੀ ਹੋਣੀ ਜ਼ਰੂਰੀ ਹੈ।
ਹਾਂ ਹਾਂ
ਕਈ ਵਾਰੀ ਕੋਈ ਇੱਥੇ ਕਾਰ ਗਲਤ ਵੇਚ ਜੇ, ਹਾਂ ਬਾਹਰ ਆ ਕੇ ਸੌਦਾ ਕਰ ਲਏ, ਕੱਲ ਨੂੰ ਕਹੇ ਵੀ ਤੁਹਾਡੇ ਮੇਲੇ 'ਚੋਂ ਆਹ ਕੰਮ ਹੋਇਆ ਸੀ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂ, ਉਹਦੇ ਹਾਂ, ਇੱਕ ਇਹ ਗੱਲ ਤਾਂ ਪੱਕੀ ਹੈਗੀ ਆ।
ਹਾਂਜੀ, ਜਦੋਂ ਭਾਈ ਕਮਿਸ਼ਨ ਲੈਣੇ ਹੀ ਨਹੀਂ, ਆਪਾਂ ਤੁਹਾਨੂੰ ਪਹਿਲਾਂ ਹੀ ਕਹਤਾ ਵੀ ਕਮਿਸ਼ਨ ਨਹੀਂ ਲੈਣਾ, ਬੰਦਾ ਭੱਜਦਾ ਤਾਂ ਕਮਿਸ਼ਨ ਤੋਂ ਹੀ ਆ, ਵੀ ਬਾਹਰ ਜਾ ਕੇ ਸੌਦਾ ਕਰ ਲਾਂਗੇ, ਕਮਿਸ਼ਨ ਨਾ ਦੇਣਾ ਪਊਗਾ।
ਇਹ ਗੱਲ ਵੈਸੇ ਭਾਈ ਦਾ ਤਾਂ ਬਾਹਰ ਜਾ ਕੇ ਕਰਨਾ। ਹਾਂ, ਪਰ ਹਾਂ ਇੱਕ ਗੱਲ ਹੈਗੀ ਆ, ਇਹ ਵੈਸੇ ਤਾਂ ਬਹੁਤ ਲੋਕ ਸਮਝਦੇ ਆ, ਪਰ ਜਿਹੜੇ ਨਹੀਂ ਸਮਝਦੇ, ਖਰੀਦਣ ਵਾਲੇ ਵਾਸਤੇ ਜ਼ਰੂਰੀ ਆ ਕਿ ਜਿਹੜੀ ਰਸੀਦ ਆ ਨਾ ਮੇਲੇ ਦੀ, ਇੱਕ ਡੀਲਰ ਦੀ ਰਸੀਦ ਆ, ਉਹ ਰਸੀਦ ਸੱਜਣੋਂ ਇੱਕ ਅਸਟਾਮ ਆ, ਉਹ ਰਸੀਦ ਇੱਕ ਪ੍ਰਮਾਣਿਤ ਰਸੀਦ ਆ, ਜਿਹੜੀ ਰਸੀਦ ਇੱਕ ਕੋਰਟ 'ਚ ਵੀ ਕੰਮ ਕਰਦੀ, ਠੀਕ ਆ ਨਾ?
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਉਹ ਇੱਕ ਡੀਲਰ ਦੀ ਰਸੀਦ ਕਾਗਜ਼ ਪੱਤਰਾਂ ਦੀ ਗੱਡੀ ਸਹੀ ਹੋਣ ਦਾ ਪ੍ਰਮਾਣ ਆ।
ਪ੍ਰਮਾਣ ਆ ਜੀ, ਬਿਲਕੁਲ ਸਹੀ।
ਤੁਹਾਨੂੰ ਕਾਗਜ਼ ਸਹੀ ਦੇਖਣ ਦੀ ਲੋੜ ਨਹੀਂ ਜੇ ਡੀਲਰ ਇੱਕ ਰਸੀਦ ਦਿੰਦਾ ਕਿ ਨਹੀਂ, ਕਿਉਂਕਿ ਡੀਲਰ ਨੇ ਉਹਦੀ ਜ਼ਿੰਦਗੀ ਭਰ ਦੀ ਰੋਟੀ ਆ, ਇੱਕ ਰਸੀਦ ਗਲਤ ਦਿੱਤੀ ਤਾਂ ਮਾਰਿਆ ਗਿਆ ਉਹ ਹੈ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਮਾਰਿਆ ਜਾਊਗਾ, ਬਿਲਕੁਲ ਜੀ। ਹਾਂਜੀ ਹਾਂਜੀ,
ਤੇ ਤੁਸੀਂ ਡੀਲਰ ਦੀ ਰਸੀਦ ਜਦੋਂ ਗੱਡੀ ਲੈਣੀ ਆ ਤਾਂ ਉਦੋਂ ਡੀਲਰ ਦੀ ਰਸੀਦ ਜ਼ਰੂਰ ਲੈਣੀ ਆ, ਠੀਕ ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਜੀ,
ਸਤਿ ਸ਼੍ਰੀ ਅਕਾਲ ਬਾਈ। ਹੋਰ ਵੀਰੇ ਸਤਿ ਸ਼੍ਰੀ ਅਕਾਲ। ਹੁਣ ਰੌਣਕਾਂ ਚੰਗੀਆਂ, ਮਨ ਖੁਸ਼ ਆ? ਕੋਈ ਸੌਦਾ ਸਾਦਾ ਕੀਤਾ ਕਰੀਏ ਨੇ?
ਕਰ ਦਿਆਂਗੇ ਸੌਦਾ।
ਬਸ ਠੀਕ ਆ, ਲਓ ਅੱਜ ਤੁਹਾਨੂੰ ਠੀਕ ਆ।
ਹੋਰ ਬਾਈ
ਠੀਕ ਹੋ,
ਹਾਂ, ਇਹਦੇ ਬੰਦੇ ਦੂਰੋਂ ਬਹੁਤ ਆਏ ਰਾਜਸਥਾਨ ਕਿਤੇ ਹੋਰ ਹੈ।
ਬਹੁਤ ਦੂਰੋਂ ਆਏ। ਹਾਂਜੀ ਹਾਂਜੀ ਹਾਂਜੀ, ਤੁਸੀਂ ਇਹ ਦੇਖੋ ਬਾਈ, ਇੱਧਰ ਮਾੜਾ ਇੱਕ ਵਾਰੀ ਵੀਰੇ ਮਾਰੀ ਕੈਮਰਾ, ਲਾਈਨ ਟੁੱਟ ਨਹੀਂ ਰਹੀ ਕਾਰ ਐਂਟਰੀ ਦੀ।
ਹੂੰ ਹੂੰ ਹਾਂ, ਤੂੰ ਗੱਡੀਆਂ ਕਿਵੇਂ ਆਈ ਜਾਂਦੀਆਂ ਵੀਰੇ? ਸਤਿ ਸ੍ਰੀ ਅਕਾਲ ਸੋਹਣਾ, ਸਤਿ ਸ੍ਰੀ ਅਕਾਲ। ਗੱਡੀਆਂ ਆਈ ਕਿਵੇਂ? ਹਜੇ ਆਪਾਂ ਰੀਲ ਇੱਕ ਹੀ ਪਾਈ, ਕੋਈ ਰੱਟਾ ਨਹੀਂ ਬਾਹਲਾ ਪਾਇਆ।
ਹਾਂਜੀ ਹਾਂਜੀ, ਨਾ ਨਾ ਜੀ, ਲਾਈਨ ਟੁੱਟ ਨਹੀਂ ਰਹੀ। ਮੇਰੇ ਹਿਸਾਬ ਨਾਲ ਸਾਨੂੰ ਮੇਨ ਗੇਟ ਨਾ ਬੰਦ ਕਰਨਾ ਪੈਣਾ, ਵੀ ਮੇਨ ਗੇਟ ਤੇ ਲਾ ਲਓ।
ਹਾਂ, ਆ ਜਿਹੜੇ ਬੰਦੇ ਪੰਜ ਪੰਜ ਆਏ ਆ ਨਾ ਵਿੱਚ ਬਹਿ ਕੇ, ਇਹ ਗੱਡੀ ਲੈਣ ਆਏ ਵੇ ਆ, ਇਹ ਵੇਚਣ ਨਹੀਂ ਆਏ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ,
ਪੰਜ ਬੰਦੇ ਜਾਣਗੇ ਕਿਵੇਂ? ਇਹ ਆਏ ਆ, ਇੱਕ ਗੱਡੀ ਤੇ ਆਏ ਆ, ਇੱਕ ਲੈਣ ਆਏ ਆ, ਫਿਰ ਜਾਂਦੇ ਹੋਏ ਇਹ ਦੋ ਗੱਡੀਆਂ 'ਚ ਜਾਣਗੇ।
ਹਾਂਜੀ ਹਾਂਜੀ ਹਾਂਜੀ,
ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ ਸਤਿ ਸ੍ਰੀ ਅਕਾਲ।
ਹੋਰ ਜੀ
ਹੋਰ ਠੀਕ ਹੋ ਬਾਈ? ਕਾਇਮ? ਠੀਕ ਹੈ ਵੀਰੇ। ਹੋਰ ਕਾਇਮ?
ਬਣਾ ਲਾ, ਬਣਾ ਲਾ।
ਮੈਂ ਕਹਿੰਦਾ ਯਾਰ ਨਜ਼ਾਰੇ ਗਏ ਆ।
ਹਾਂਜੀ।
ਹਜੇ ਸਾਡੇ ਤੋਂ ਅੱਧੇ ਕ ਬਾਜ਼ਾਰ 'ਚ ਗੇੜਾ ਦਿੱਤਾ ਗਿਆ, ਅਸੀਂ ਦਿੰਨੇ ਆ ਬਾਅਦ ਦੇ ਵਿੱਚ ਗੇੜਾ, ਭਾਅ ਭੂ ਕਰਦੇ ਆ ਪਤਾ।
ਹਾਂਜੀ।
ਉਹ ਉਸ ਬੰਦੇ ਹੱਥ ਮਾਰੀ ਜਾਂਦੇ ਆ ਉਧਰਲੇ ਪਾਸੇ।
ਹਾਂਜੀ ਹਾਂਜੀ।
ਪੁੱਛਦੇ ਆ ਕਿਵੇਂ ਵੀ ਰੌਣਕ ਰਾਣਕ ਚੰਗੀ ਆ?
ਬਹੁਤ ਵਧੀਆ ਜੀ, ਬਹੁਤ ਮੇਲਾ ਭਰ ਗਿਆ ਜੀ।
ਸ਼ੁਕਰ ਆ ਮਾਲਕ ਦਾ, ਬੜਾ ਸ਼ੁਕਰ ਮਾਲਕ।
ਕਾਰਾਂ ਖੜਾਉਣ ਨੂੰ ਜਗ੍ਹਾ ਹੀ ਹੈ ਨਹੀਂ ਜੀ, ਬਹੁਤ ਜ਼ਿਆਦਾ।
ਮੈਂ ਕਹਿੰਦਾ ਨਾ, ਮੈਂ ਬਾਈ ਸਤਨਾਮ ਨਾਲ ਇੱਕ ਗੱਲ ਕਰਦਾ ਸੀ। ਵੀਰੇ ਸਤਿ ਸ਼੍ਰੀ ਅਕਾਲ। ਸੋਹਣੇ ਸਤਿ ਸ਼੍ਰੀ ਅਕਾਲ ਵੀਰੇ। ਮੈਂ ਇੱਕ ਬਾਈ ਨਾਲ ਗੱਲ ਕਰਦਾ ਸੀ, ਪ੍ਰਬੰਧ ਛੋਟਾ ਪੈਣਾ ਹੀ ਇੱਜ਼ਤ ਹੁੰਦੀ ਹੈ।
ਹਾਂਜੀ, ਇੱਜ਼ਤ ਹੁੰਦੀ ਹੈ। ਸਹੀ ਹੈ, ਸਹੀ ਸਹੀ ਸਹੀ।
ਹੈਂ, ਜੇ ਕਿਤੇ ਆਪਣੇ ਟੈਂਟ ਟਪੜੇ ਜੇ ਰਹਿ ਜਾਂਦੇ ਖਾਲੀ ਤੇ ਆਪਾਂ ਨੂੰ ਐਂ ਲੱਗੀ ਜਾਣਾ ਸੀ ਵੀ ਯਾਰ ਆਹ ਕੀ ਬਣ ਗਿਆ।
ਹਾਂਜੀ। ਹਾਂ ਬਿਲਕੁਲ ਸਹੀ ਹੈ ਤੁਹਾਡੀ ਗੱਲ, ਬਿਲਕੁਲ ਸਹੀ ਹੈ ਜੀ।
ਹੈਂ, ਤੇ
ਹਾਂ, ਇੱਧਰ ਸਾਹਮਣੇ ਦੇਖੋ ਬਾਈ, ਤਿਲ ਸੱਟਣ ਨੂੰ ਜਗ੍ਹਾ ਨਹੀਂ ਗੀ। ਦੇਖੋ ਤੁਸੀਂ, ਦਿਖਾਓ ਮਾੜਾ ਜਿਹਾ, ਦਿਖਾਓ ਸਾਹਮਣੇ ਕਿੱਡਾ ਜਾਮ ਲੱਗੀ ਜਾਂਦਾ,
ਮੈਂ ਕਹਿੰਦਾ ਵੀ ਜਿਹੜੇ ਆਹ ਦੇਖ ਤਾਂ ਸਹੀ ਯਾਰ।
ਲਾਈਨ ਹੀ ਨਹੀਂ ਬੰਦ ਟੁੱਟ ਰਹੀ ਜੀ, ਲਾਈਨ ਹੀ ਨਹੀਂ ਟੁੱਟ ਰਹੀ।
ਲੈਣ ਹੀ ਨਹੀਂ ਟੁੱਟਦੀ ਗਾਹਕਾਂ ਦੀ। ਦੇਖੋ
ਆਨੰਦ ਆ ਗਿਆ।
ਹਾਂਜੀ, ਉਮੀਦ ਤੋਂ ਵੱਧ ਹੋ ਗਿਆ ਸੁਖਜਿੰਦਰ ਬਾਈ, ਸੋਚਿਆ ਨਹੀਂ ਸੀ।
ਉਮੀਦ ਤੋਂ ਜ਼ਿਆਦਾ ਹੋ ਗਿਆ।
400 ਕਾਰ ਦਾ ਹੀ ਸੋਚਿਆ ਸੀ, 11 ਕੁ ਵਜੇ ਗਿਣੀ ਸੀ, 1500 ਕਾਰ ਹੋ ਗਈ ਸੀ। ਹੁਣ ਤਾਂ ਹਿਸਾਬ 'ਚ ਹੀ ਹੁਣ ਸਿਸਟਮ ਬਾਹਰ ਹੋ ਗਿਆ ਜੀ।
ਯਾਰ ਹੁਣ ਇਹਨਾਂ ਦੇ ਮੀਟਰ ਬੰਦ ਹੋ ਗਿਆ, ਹੁਣ ਤਾਂ ਇਹ ਹੱਥ ਨੇ ਤਾਂ ਇਹਨਾਂ ਨੇ ਗਿਣਨ ਨੂੰ ਹਟ ਜਾਣਾ, ਤੇ ਹਜੇ ਆਈ ਜਾਂਦੇ ਆ
ਹਾਂ ਬਿਲਕੁਲ ਬਿਲਕੁਲ।
ਅਜੇ ਤਾਂ ਸ਼ੁਰੂ ਹੋਇਆ।
ਲੋਕ।
ਅੱਛਾ ਹੋਰ ਆ ਸਾਰੇ ਆਪਣੇ ਆਪ ਛੱਡ ਕੇ ਪਿੱਛੇ ਬਹਿ ਗਏ, ਕਿਉਂਕਿ ਹਿਸਾਬ 'ਚ ਹੀ ਨਹੀਂ ਆਉਂਦਾ ਵੀ ਇਹਨੂੰ ਕੱਚਾ ਕਾਰ ਦੱਸ ਗਏ, ਇਹਨੂੰ ਦੱਸ ਗਏ ਕਾਰ, ਉਹ ਬਹਿ ਗਏ ਬਸ ਵੀ ਕੋਈ ਨਹੀਂ ਬਾਈ, ਜਿਹਨੇ ਦੇਖਣੀ ਆ ਦੇਖ ਕੇ ਇੱਥੇ ਆ ਜਾਓ ਸਾਡੇ ਕੋਲੇ।
ਮੈਂ ਕਸਟਮਰ ਨੂੰ ਕਹਿੰਦਾ ਤੁਸੀਂ ਦੇਖੀ ਚੱਲੋ, ਇੱਥੇ ਆ ਜਾਓ।
ਨਹੀਂ, ਆਨੰਦ ਆ ਗਿਆ।
ਬਹੁਤ ਜ਼ਿਆਦਾ।
ਹੁਣ ਆਟੋ ਪਾਇਲਟ ਤੇ ਲੱਗ ਗਿਆ। ਮੈਨੂੰ ਐਂ ਲੱਗਦਾ ਵੀ ਜੇ ਆਪਾਂ ਪ੍ਰਬੰਧ ਜਿਹੜਾ ਕੀਤਾ ਸੀ ਉਹ ਚੋਂ ਇਹ ਗੱਲ ਬਾਹਰ ਹੋ ਗਈ, ਹੁਣ ਇਹਦਾ ਪ੍ਰਬੰਧਕ ਉਹ ਹੀ ਆ ਤਾਂ ਵਾਲਾ ਹੀ
ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ ਕਰ ਲਿਆ।
ਜਿਹਨੇ ਆਪਦੀ ਮਰਜ਼ੀ ਨਾਲ ਕਰ ਲਿਆ।
ਹਾਂਜੀ ਹਾਂਜੀ
ਨਹੀਂ ਨਹੀਂ, ਬਹੁਤ ਬਹੁਤ ਵਧੀਆ,
ਹੁਣ ਉਹ ਉਹਦੇ ਤੇ ਹੀ ਹੋ ਗਿਆ, ਉਹ ਸਿੱਧੀ ਹੋ ਗਈ ਉਹਦੇ ਨਾਲ ਹੁਣ
ਹਾਂਜੀ
ਸਿੱਧੀ ਹੋ
ਮੇਲੇ ਦੀ,
ਹਾਂਜੀ ਹਾਂਜੀ
ਮੇਲੇ ਦੀ।
ਹਨਾ।
ਹਾਂ ਬਿਲਕੁਲ ਜੀ।
ਉਹ ਕੋਈ ਸੱਚੀ ਨੀਅਤ ਨਾਲ ਕਿਸੇ ਵੇਲੇ ਜਦੋਂ ਕੰਮ ਹੋ ਗਿਆ ਫਿਰ ਉਹ ਐਂ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਹੁਣ
ਬਾਕੀ ਪੂਰੇ ਪੰਜਾਬ 'ਚ ਪਹਿਲਾ ਮੇਲਾ ਹੀ ਹੈ ਇਹ ਇਹੋ ਜਿਹਾ।
ਬਹੁਤ ਵੱਡਾ ਤੇ ਪਹਿਲਾ ਮੇਲਾ,
ਤੁਸੀਂ ਵੀ ਬਹੁਤ ਦੇਖੇ ਹੋਣਗੇ ਮੇਲੇ, ਪਰ ਇਹੋ ਜਿਹਾ ਮੇਲਾ ਨਹੀਂ ਦੇਖਿਆ।
ਮੈਂ ਨਾ ਆਨੰਦ ਆ ਗਿਆ, ਵਾਕਈ ਨਹੀਂ ਦੇਖਿਆ ਤੇ ਆਨੰਦ ਆ ਗਿਆ।
ਬਾਕੀ ਹਰ ਐਤਵਾਰ ਲਵਾਇਆ ਕਰਾਂਗੇ ਹੁਣ।
ਹਰ ਐਤਵਾਰ ਲੱਗੂ, ਚੜੋਲਾਂ ਲਾਉਣੀਆਂ ਪੈਣਗੀਆਂ ਅਗਲੀ ਵਾਰ ਨੂੰ, ਮੈਨੂੰ ਪਤਾ ਚੜੋਲਾਂ ਲਾਉਣੀਆਂ ਪਿਆ ਕਰਨੀਆਂ ਆਪਾਂ ਨੂੰ।
ਸਹੀ ਹੈ ਜੀ।
ਮੇਲਾ ਵੱਡਾ ਹੋ ਗਿਆ, ਚੜੋਲਾਂ ਲਾਉਣੀਆਂ ਪੈਣਗੀਆਂ।
ਹਾਂਜੀ ਆ ਜਾਓ ਇੱਧਰ, ਤੁਹਾਨੂੰ ਨਵੀਆਂ ਕਾਰਾਂ ਵੀ ਲੱਗੇ।
ਉਹ ਨਵੀਆਂ ਨਵੀਆਂ ਯਾਰ, ਨਵੀਆਂ ਦਿਖਾਓ, ਨਵੀਆਂ ਕਾਰਾਂ।
ਹਾਂਜੀ ਆਹ ਵੀ ਕਾਰ ਆਪਣੀ ਸੇਲ ਹੋਈ ਹੈ ਜੀ, ਲੈ ਕੇ ਜਾ ਰਹੇ ਆ।
ਬਾਈ ਸਤਿ ਸ੍ਰੀ ਅਕਾਲ, ਮੁਬਾਰਕਾਂ ਬਾਈ ਬਹੁਤ ਬਹੁਤ। ਲੈ ਆ ਤਾਂ ਚਾਰ ਬੰਦੇ ਬਹਿ ਗਏ ਲੀਡਰਾਂ ਨੇ। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ। ਹੈਂ ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਵੀਰੇ ਠੀਕ ਹੋ? ਸਤਿ ਸ੍ਰੀ ਅਕਾਲ ਵੀਰੇ। ਇਹ ਨਵੀਆਂ ਵੀ ਆ ਗਈਆਂ ਬਾਈ, ਫਿਰ
ਹਾਂਜੀ ਹਾਂ, ਨਵੀਆਂ 13 ਏਜੰਸੀਆਂ ਜੀ।
ਨਵੀਆਂ ਤੋਂ ਵੀ ਨਹੀਂ ਆਪਾਂ ਲਵਾਂਗੇ ਕੋਈ?
ਨਾ ਨਾ, ਨਵੀਆਂ ਤੋਂ ਵੀ ਕੁਝ ਨਹੀਂ। ਅੱਛਾ ਹੋਰ ਦੇਖੋ ਜੀ, 13 ਕੰਪਨੀਆਂ, ਇਹਨਾਂ ਨੂੰ ਖੁਦ ਸਾਰਾ ਪ੍ਰਬੰਧ ਅਸੀਂ ਕਰਕੇ ਦਿੱਤਾ, ਇਹਨਾਂ ਤੋਂ ਕੋਈ ਰੁਪਈਆ ਨਹੀਂ ਲਿਆ।
13 ਏਜੰਸੀਆਂ, 13 ਮੈਨੂੰ ਲੱਗਦਾ ਕੰਪਨੀਆਂ ਲੱਭਣਗੀਆਂ। ਅੱਛਾ, ਆਪਾਂ ਟੈਂਟ ਟੱਪੜੇ ਦਾ ਵੀ ਕੋਈ ਰੁਪਈਆ ਨਹੀਂ ਲਿਆ।
ਕੁਛ ਨਹੀਂ, ਕੁਛ ਸਭ ਕੂਲਰ।
ਆਹ ਡੈਕ ਬੰਦ ਕਰਾ ਲਾ, ਇਹ ਰਗੜ ਦੂ ਆਪਾਂ ਨੂੰ।
ਹਾਂਜੀ ਬੰਦ ਕਰਾਈ,
ਆਹ ਡੈਕ ਬੰਦ ਕਰਾ ਲਾ।
ਬੰਦ ਕਰਾਈ।
ਉਹਨੂੰ ਕਹ ਵੀਡੀਓ 'ਚ ਸਾਨੂੰ ਰਗੜ ਦੂ।
ਹਾਂਜੀ ਹਾਂਜੀ,
ਆਹ ਸੇ ਇਧਰਲੇ ਪਾਸੇ ਦੇਖੀ ਨਵੀਆਂ ਓਏ, ਇਹ ਨਵੀਆਂ ਵਾਲੇ ਕੋਈ ਐ ਡਿਸਕਾਊਂਟ ਵੀ ਦੇਣਗੇ ਆਪਣੇ ਮੇਲੇ ਦੇ ਹਿਸਾਬ ਨਾਲ ਵੀ ਆਪਾਂ ਇਹਨਾਂ ਨੂੰ ਆਪਾਂ ਕਰਾਊਡ ਦਿੱਤਾ ਇੰਨਾ
ਬਿਲਕੁਲ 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 ਦੇਣਗੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਡਿਸਕਾਊਂਟ, ਸਪੈਸ਼ਲ ਡਿਸਕਾਊਂਟ ਦੇਣਗੇ ਜੀ।
ਹਨਾ।
ਹਾਂਜੀ ਹਾਂਜੀ
ਇਹ ਸਾਰਿਆਂ ਨਾਲੋਂ ਵੱਧ ਫੀਚਰਾਂ ਵਾਲੀ ਆ।
ਹਾਂਜੀ। ਹਾਂ,
ਰੰਗ ਹੀ ਬੜਾ ਸੋਹਣਾ ਪ੍ਰੀਤ ਇਹਦਾ ਓਏ। ਇਹ ਡਿਫੈਂਡਰ ਵਰਗੀ ਨਹੀਂ ਲੱਗਦੀ ਮੈਨੂੰ। ਤੇ ਕੀਆ ਵਾਲੇ ਗੁੱਸਾ ਮੰਨ ਜਾਣਗੇ ਜੇ ਹੋਰ ਕਿਸੇ ਕੰਪਨੀ ਦਾ ਨਾਂ ਲੈਤਾ, ਪਰ ਗੱਡੀ ਸੋਹਣੀ ਵਾਲੀ ਆ। ਇਹ ਬਿਜਲੀ ਵਾਲੀ ਆ ਭਲਾ ਬਾਈ?
ਨਹੀਂ, ਇਹ ਦੂਜੀ ਹੈਗੀ ਇਲੈਕਟ੍ਰੀਕਲ ਕਾਰ ਹੈ ਜੀ।
ਇੱਕ ਇਹਨਾਂ ਦੀ ਮਹਿੰਦਰਾ ਵਾਲਿਆਂ ਦੀ ਬਿਜਲੀ ਵਾਲੀ ਵੀ ਖੜੀ ਆ ਇੱਥੇ।
ਉਹੀ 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 ਉਹੀ, ਇਹ ਵੀ ਹੈ, ਉਹੀ ਹੈ ਜੀ।
ਇਹ ਉਹ ਚ ਬਿਜਲੀ ਵਾਲੀ ਵੀ ਆਹ ਖੜੀ ਆ, ਦੇਖ।
ਆਹ ਖੜੀ। ਹਾਂਜੀ ਹਾਂਜੀ,
ਉਹ ਮੱਲਾ ਬੜਾ ਜ਼ੋਰ ਆ ਇਹਦੇ ਚ, ਬੜਾ ਜ਼ੋਰ ਆ ਇਹਦੇ ਮਗਰ ਤਵੀਆਂ ਪਾ ਲਾ, ਭੈਣ ਚੋ ਤਵੀਆਂ ਵੀ ਨਹੀਂ ਖਿੱਚੂ, ਬੜਾ ਜ਼ੋਰ ਆ।
ਬਿਲਕੁਲ ਬਿਲਕੁਲ
ਮੈਂ ਤਾਂ ਚਲਾ ਕੇ ਦੇਖੀ, ਬੜਾ ਜ਼ੋਰ ਆ। ਹੈਂ ਜਮਾਂ ਆਨੰਦ। ਹੁਣ ਇਹ ਕੰਪਨੀਆਂ ਨੂੰ ਆਪਾਂ ਟੈਂਟ ਟਪੜਾ ਆਪਾਂ ਲਾ ਕੇ ਦਿੱਤਾ, ਕੂਲਰ ਆਪਾਂ ਲਾ ਕੇ ਦਿੱਤਾ, ਵਾਟਰ ਕੂਲਰ ਆਪਾਂ ਦਿੱਤਾ, ਚਾਹ ਆਪਾਂ ਦੇਣੀ ਆ, ਰੋਟੀ ਪਾਣੀ ਤੱਕ ਦਾ ਪ੍ਰਬੰਧ ਕੰਪਨੀਆਂ ਨੂੰ।
ਬਿਲਕੁਲ। ਹਾਂ, ਰੋਟੀ ਪਾਣੀ ਤੱਕ ਦਾ ਪ੍ਰਬੰਧ ਆਪਣਾ ਜੀ।
ਤੂੰ ਇਹ ਦੇਖ ਲੈ ਨਵੀਆਂ ਨੂੰ, ਤੇ ਕੰਪਨੀਆਂ ਡਿਸਕਾਊਂਟ ਕਿਵੇਂ ਨਾ ਦੇਣਗੀਆਂ, ਐਡਾ ਕਰਾਊਡ ਆਪਾਂ ਦਿੱਤਾ।
ਹਾਂਜੀ ਹਾਂਜੀ। ਕੀ ਹਾਲ ਹੈ ਜੀ? ਇਹ ਲੋਨ ਵਾਲੇ ਐਸਕੇ ਬੈਂਕ ਵਾਲੇ ਆ ਜੀ।
ਹੈਂ ਲੈ ਹੁਣ ਇਹ ਆਪਾਂ ਨੂੰ ਵੱਧ ਵਿਆਜ ਕਿਵੇਂ ਲਾਉਣਗੇ ਦੱਸ?
10 ਬੈਂਕਾਂ ਵੀ ਇੱਥੇ। ਹਾਂ, ਨਹੀਂ ਲਾਉਂਦੇ, ਸਪੈਸ਼ਲ ਆਫਰ ਦੇਣਗੇ ਜੀ ਹਰੇਕ ਕਸਟਮਰ ਨੂੰ।
ਹੈਂ ਕੱਲਾ ਆਧਾਰ ਕਾਰਡ ਲੈ ਕੇ ਆਓ ਤੇ ਗੱਡੀ ਲੈ ਜਾਓ। ਕੱਲਾ ਆਧਾਰ ਕਾਰਡ ਲਿਆਉਣਾ, ਥੋੜਾ ਸਿੱਬਲ ਵਧੀਆ ਹੋਣਾ ਚਾਹੀਦਾ।
ਹਾਂਜੀ,
ਇੱਥੋਂ ਤੁਹਾਨੂੰ ਕੱਲੇ ਆਧਾਰ ਕਾਰਡ ਤੇ ਵੀ ਗੱਡੀ ਮਿਲੂਗੀ 100 ਰੁਪਏ। ਹੋ ਸਕਦਾ ਬਈ ਕੋਈ ਚਾਂਸ ਇਹੋ ਜਿਹਾ ਵੀ ਬਣ ਜੇ ਵੀ ਗੱਡੀ ਵੀ ਦੇ ਦੇਗੇ, ਟੈਂਕੀ ਤੇਲ ਦੀ ਵੀ ਭਰਾ ਕੇ ਦੇ ਦੇਗੇ।
ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਦੇ ਸਾਰੇ ਪੈਸੇ ਕਿਸ਼ਤਾਂ ਤੇ ਹੋ ਜਾਣਗੇ।
ਹਾਂਜੀ,
ਹੈਂ ਓਏ ਆਓ ਦੇਖ ਓਏ, ਆ ਸਤਨਾਮ ਆ ਜਾ, ਇੰਨਾ ਇਤਰਾਜ਼ ਕਰਨਗੇ ਇਹਨਾਂ ਨੇ ਕਹਿਣਾ ਸਾਡੇ ਕੋਲ।
ਆ ਜਾ ਆ ਜਾ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੈਂ ਆਹ ਪ੍ਰੀਤ ਹੋਰ ਹੀ ਹਿਸਾਬ ਦੀ ਆ ਓਏ। ਮੈਂ ਤਾਂ ਨਾ ਸੀਟਾਂ ਦੋ ਨਹੀਂ, ਸੀਟਾਂ ਵੀ ਚਾਰ ਆ, ਖੁੱਲੀ ਬਹੁਤ। ਇਹ ਬਿਜਲੀ ਵਾਲੀ ਆ ਹਨਾ।
ਹਾਂਜੀ ਹਾਂਜੀ,
ਉਹ ਜਿਵੇਂ ਰਿਮੋਟ ਤੇ ਨਹੀਂ ਆਪਣੇ ਬਟਨ ਹੁੰਦੇ, ਰਿਮੋਟ ਕੰਟਰੋਲ ਤੇ ਟੀਵੀ ਵਾਲੇ ਰਿਮੋਟ ਤੇ ਆਵਾਜ਼ ਘਟਾਉ
ਵਿੱਚੋਂ ਦੇਖ ਇਹਨੂੰ, ਲੈ ਇਹ ਮੈਂ ਕਿਹਾ ਕੰਨਾਂ 'ਚ ਸੁਣਨ ਵਾਲੀਆਂ ਨਹੀਂ ਟੂਟੀਆਂ ਜਿਹੀਆਂ ਹੁੰਦੀਆਂ, ਉਹ ਆ ਰਿਮੋਟ ਆ।
ਠੀਕ ਨਾ, ਇਹ ਚਾਬੀ ਆ।
ਲੈ ਰਿਮੋਟ ਆ ਗੱਡੀ ਦਾ, ਵਿੱਚ ਦੇਖ ਇਹਦੇ, ਦੇਖ ਤਾਂ ਅਸੀਂ ਸਲੇਟੀ ਰੰਗੀ ਆ ਵਿੱਚੋਂ।
ਇਹ ਰਿਮੋਟ ਹੈ ਜੀ। ਕਿਹੜਾ ਲੈਣੀ?
ਜਾਣੇ ਵੀ ਚਾਰ ਪੈਂਦੇ ਆ।
ਜਾਣੇ ਵੀ ਚਾਰ ਬਹਿੰਦੇ ਆ, ਮੈਨੂੰ ਦੋ ਵਾਲੀ ਲੱਗੀ ਪਹਿਲਾਂ ਇਹ। ਇਹ ਗੱਲ ਮੈਂ ਮੇਲਾ ਬਣ ਗਿਆ ਯਾਰ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਇੱਕ ਤੈਨੂੰ ਹੋਰ ਗੱਲ ਦੱਸ ਦਿੰਨਾ, ਇਹ ਐਗਤੀ ਵਾਲਾ ਕਰਾਊਡ ਦੇਖ ਕੇ ਉਹ ਆ ਭਾਈ ਲੈ ਜਾਣਾ ਸੀ ਮੈਂ, ਤੇ ਅਗਲੀ ਵਾਰ ਨੂੰ ਹਜੇ ਹੋਰ ਕੰਪਨੀਆਂ ਵੀ ਤੱਕ ਥਾਪੀ ਮਾਰ ਕੇ ਆਉਣਗੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਜੇ ਆਪਣੀਆਂ ਕੰਪਨੀਆਂ ਨੂੰ ਇਹ ਉਮੀਦ ਨਹੀਂ ਸੀ, ਸਤਿ ਸ਼੍ਰੀ ਅਕਾਲ ਵੀਰੇ, ਕਿ ਇਹ ਸਿਸਟਮ ਐਡਾ ਵੱਡਾ ਹੋਊ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹੈਂ ਅਗਲੀ ਵਾਰ ਨੂੰ ਇੱਥੇ
ਨਹੀਂ, ਬਿਲਕੁਲ। ਹਾਂ, ਸਕਾਰਪੀਓ ਦੀ ਵੀ ਡੀਲ ਹੋਈ ਹੈ ਜੀ, ਜਿਹੜੀ ਆ ਜਾ ਰਹੀ ਹੈ ਜੀ।
ਅੱਛਾ ਵੀ ਲਈ ਆ ਇਹਨਾਂ ਨੇ ਬਾਈ ਹੋਣਾ ਨੇ, ਤੂੰ ਸਾਰਾ ਟੱਬਰ ਖੁਸ਼ ਆ ਕਰਨਿਆ।
ਹਾਂਜੀ ਹਾਂਜੀ, ਹਾਂ, ਇਹਨਾਂ ਨੇ ਪਰਚੇਜ ਕਰੀ ਹੈ ਜੀ ਆਪਾਂ।
ਹੈ ਗੱਲਬਾਤ ਲੈ ਤਾਂ ਗੱਲਬਾਤ ਬਣ ਗਈ ਯਾਰ ਐਂਡ। ਜਿਹਨੇ ਗੱਡੀ ਲੈਣੀ ਆ ਬਾਈ, ਐਂ ਆਧਾਰ ਕਾਰਡ ਲਿਆਓ, ਗੱਡੀ ਲੈ ਜਾਓ।
ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਸਿਬਲ ਸਕੋਰ ਸਹੀ ਚਾਹੀਦਾ।
ਹਾਂ, ਸਿੱਬਲ ਸਹੀ ਚਾਹੀਦਾ ਬਸ। ਤੁਸੀਂ ਜੇਬ 'ਚ,
ਸੈਕਿੰਡ ਹੈਂਡ ਕਾਰਾਂ ਦੇ ਉੱਪਰ ਨਾ ਮੰਨ ਕੇ ਚੱਲੋ ਵੀ ਪੈਸੇ ਦੇਣ ਦੀ ਵੀ ਨੀ ਲੋੜ ਹੁੰਦੀ, ਵਿੱਚ ਕਾਰਾਂ ਇਹੋ ਜਿਹੀਆਂ ਹੁੰਦੀਆਂ ਉਹਨਾਂ ਦੇ ਲੋਨ ਲੱਖ ਰੁਪਈਆ ਵੱਧ ਹੋ ਜਾਂਦਾ।
ਮੈਂ ਤਾਂ ਕਿਹਾ, ਮੈਂ ਕਿਹਾ ਵੀ ਯਾਰ ਤੁਹਾਨੂੰ ਹੋ ਸਕਦਾ ਵੀ ਟੈਂਕੀ ਤੇਲ ਦੀ ਵੀ ਭਰਾ ਕੇ ਦੇ ਗਿਆ ਇੱਥੋਂ,
ਹਾਂਜੀ, ਬਿਲਕੁਲ ਸਹੀ ਹੈ ਤੁਹਾਡੀ ਗੱਲ।
ਵੀ ਟੈਂਕੀ ਤੇਲ ਦੀ ਵੀ ਇਧਰੋਂ ਹੀ ਭਰਾ ਕੇ ਦੇ ਗਿਆ, ਤੁਸੀਂ ਟੈਂਕੀ ਵਾਸਤੇ ਵੀ ਨਹੀਂ ਪੈਸੇ ਲਿਆਉਣੇ।
ਹਾਂ, ਬਿਲਕੁਲ ਸਹੀ ਹੈ ਜੀ।
ਉਹ ਵੀ ਕੋਲੋਂ ਲੱਖ ਰੁਪਈਏ ਦਾ ਲੋਨ ਵੱਧ ਹੋ ਜਾਣਾ। ਬਾਬੇ ਦੇ ਡੱਬੇ ਜਿਹੜੇ ਚੜਾਉਣੇ ਆ, ਉਹ ਵੀ ਤੁਸੀਂ ਇਧਰੋਂ ਲੋਨ ਲਾਣ ਚੋਂ ਹੀ ਕਰ ਲਓਗੇ ਹਿਸਾਬ ਕਿਤਾਬ।
<laughs> ਸਹੀ ਹੈ ਹਾਂਜੀ।
ਐ ਮਤਲਬ ਇਹੋ ਜਿਹੇ ਆਫਰ ਆ, ਕੱਲੇ ਆਫਰ ਗੱਡੀਆਂ ਵੇਚਣ ਖਰੀਦਣ ਨੂੰ ਨਹੀਂ, ਲੋਨ ਆਫਰ ਵੀ ਇਸ ਤਰ੍ਹਾਂ ਦੇ ਆ, ਇੰਸ਼ੋਰੈਂਸ ਆਫਰ ਵੀ ਇਸ ਤਰ੍ਹਾਂ ਦੇ ਆ, ਸਾਰਾ ਕੁਛ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਬਈ ਲੋਕ ਨਾ ਜਾਮ ਦੇ ਵਿੱਚ ਫਸੇ ਪਏ ਆ, ਹੈਂ ਗੱਲਬਾਤ ਬਣੀ ਪਈ ਆ, ਆਨੰਦ ਮੰਗਲ ਆ ਗਿਆ। ਲੈ ਵੀ ਬਹੁਤ ਬਹੁਤ ਮੁਬਾਰਕਾਂ ਸੱਜਣਾ।
ਹਾਂ, thank you by, thank you, ਬਹੁਤ ਬਹੁਤ ਧੰਨਵਾਦ।
ਆਪਾਂ ਇਹਨੂੰ ਹੱਥ ਨਹੀਂ ਚੱਕ ਦਗੇ ਅੱਜ ਵੀਡੀਓ ਨੂੰ ਅੱਜ ਹੀ, ਫਿਰ ਕੱਲ ਨੂੰ ਫਾਇਦਾ ਲੈ ਲੈਣਗੇ ਲੋਕ।
ਮੈਂ ਕਹਿੰਦਾ ਹਾਂ, ਬਿਲਕੁਲ ਬਿਲਕੁਲ ਜੀ। ਕੱਲ ਪਹਿਲੇ ਨਰਾਤੇ ਆ ਜੀ, ਤੁਹਾਡੀ ਵੀਡੀਓ ਰਾਹੀਂ ਜਿਹੜਾ ਮੰਨ ਕੇ ਚੱਲੋ ਵੀ ਜਿਹਨੇ ਆਉਣਾ ਕਰਨਾ।
ਕੱਲ ਨੂੰ ਪਹਿਲਾ ਨਰਾਤਾ, ਕੱਲ ਨੂੰ ਸੁਣੋ ਮੇਰੀ ਗੱਲ ਗੱਡੀਆਂ ਵਾਲੇ, ਕੱਲ ਨੂੰ ਐਦੋਂ 5 ਗੁਣਾ ਵੱਧ ਡੀਲਾਂ ਹੋਣਗੀਆਂ,
ਹਾਂਜੀ, ਬਿਲਕੁਲ ਹੋਣਗੇ ਜੀ, ਬਿਲਕੁਲ, ਕੋਈ ਸ਼ੱਕ ਨਹੀਂ।
ਕਿਉਂਕਿ ਸਰਾਧਾਂ ਦੇ ਵਿੱਚ ਹਜੇ ਲੋਕ ਵਿਚਾਰ ਕਰਦੇ ਗੱਡੀ ਖਰੀਦਣ ਦਾ, ਹਜੇ ਸੇਠਾਂ ਨੇ ਤਾਂ ਪੈਣਾ ਗੱਡੀਆਂ ਨੂੰ ਆ ਕੇ ਇੱਥੇ, ਠੀਕ ਹੈ ਕਿ ਨਹੀਂ?
ਹਾਂਜੀ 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 ਹਾਂਜੀ, ਹਾਂ, ਬਿਲਕੁਲ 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 ਜੀ। ਹਾਂਜੀ।
ਤੇ ਤੁਹਾਨੂੰ
ਅੱਛਾ, ਇੱਥੇ ਕਸਟਮਰ ਦੀ ਇੱਥੇ ਨਾ 50% ਕਸਟਮਰ ਕਾਰਾਂ ਖੜਾ ਕੇ ਗਏ ਆ ਜੀ ਸੇਲ ਵਾਸਤੇ, ਇਹ ਵੀ ਕਲੀਅਰ ਹੈ।
ਹਾਂ,
ਇਹ ਨਹੀਂ ਹੈਗਾ ਵੀ ਸਾਰੀਆਂ ਕਾਰਾਂ ਸਾਡੀਆਂ, 50% ਕਸਟਮਰਾਂ ਦੀਆਂ, ਜੋ ਕਸਟਮਰ ਟੂ ਕਸਟਮਰ ਸਿੱਧੀ ਡੀਲ ਕਰਵਾਵਾਂਗੇ ਆਪਾਂ।
ਤੇ ਕੱਲ ਨੂੰ ਜਾਣੀ ਦਾ ਵੀ ਆਪਾਂ ਕਹਿੰਦੇ ਹਜੇ ਆਪਾਂ ਆਪਣੇ ਟਿਕਾਣੇ ਤੇ ਆਏ ਨਹੀਂ।
ਨਾ ਨਾ ਜੀ। ਓਏ ਓਏ,
ਓ ਭਰਾਵਾ, ਆ ਸਾਰਾ ਮੇਲਾ ਇੱਕ ਪਾਸੇ ਆ, ਕੱਲੀ ਇੱਕ ਪਾਸੇ।
225 ਪ੍ਰਾਈਜ਼।
ਉਹ ਨਹੀਂ, ਇਹਨਾਂ ਨੇ ਦੇਣੀ ਨਹੀਂ, ਐਡੀ ਚੰਗੀ ਕਾਰ ਕੌਣ ਵੇਚਦਾ ਹੁੰਦਾ
ਹਾਂਜੀ, ਕਿਵੇਂ ਹੋ?
ਬਾਈ। ਸਤਿ ਸ੍ਰੀ ਅਕਾਲ। ਇਹ ਇੰਨੀ ਚੰਗੀ ਕਾਰ ਵੇਚਣ ਵਾਸਤੇ ਲਾਤੀ? ਤੁਸੀਂ ਤਿਆਰ ਕਰਦੇ ਆ?
ਨਹੀਂ ਜੀ, ਆਪਣੇ ਕਿਸੇ ਮਿੱਤਰ ਦੀ ਹੈ ਜੀ।
ਤੁਸੀਂ ਪਿਆਰ ਕਰਦੇ ਆ, ਤਿਆਰ ਨਹੀਂ ਕਰਦੇ। ਠੀਕ ਹੈ।
ਉਹ ਠੀਕ ਠਾਕ ਹੈ।
ਨਹੀਂ, ਇਹਨੇ ਵੇਚਣੀ ਨਹੀਂ ਇਹੋ ਜੀ ਚੰਗੀ, ਇੰਨੀ ਚੰਗੀ ਕੌਣ ਵੇਚਦਾ ਹੁੰਦਾ ਬਾਈ, ਹਨਾ?
ਮੇਲੇ ਦੀ ਸ਼ਾਨ ਆ ਜੀ ਇਹ ਤਾਂ।
ਇਹ ਮੇਲੇ ਦੀ ਟੌਰ ਬਣਾਉਣ ਵਾਸਤੇ ਲਿਆਂਦੀ ਵੀ ਆ।
ਹਾਂਜੀ
ਇਹ ਕੋਈ ਜਿਹੜਾ ਲਊਗਾ ਵਾ ਉਹ ਵੀ ਸਿਰਾ ਗੱਲਬਾਤ ਹੀ ਹੋਊਗੀ, ਆਈ ਆਈ ਦਾਲੇ ਕਾਠੀ ਹੋਊਗਾ।
ਹਾਂਜੀ,
ਸਾਰਾ ਮੇਲਾ ਇੱਕ ਪਾਸੇ, ਕੱਲੀ ਕਾਰ ਇੱਕ ਪਾਸੇ, ਉਹ ਗੱਲ ਬਣੀ ਪਈ ਆ। ਇਹ ਇਹਨਾਂ ਨੂੰ ਕੋਈ ਗਿਫਟ ਬਾਈ ਜਾਂਦਿਆਂ ਹੋਇਆਂ ਨੂੰ ਆਪਾਂ ਦੇ ਕੇ ਭੇਜਣਾ। ਅਗਲੀ ਵਾਰ ਨੂੰ ਕੋਈ ਵੀ ਸਪੈਸ਼ਲ ਕਾਰ, ਘੈਂਟ ਕਾਰ ਲੈ ਕੇ ਆਇਆ ਕਰੂਗਾ, ਸਿਲੈਕਟ ਕਰਿਆ ਕਰੂਗੀ ਕਮੇਟੀ, ਉਹਨੂੰ ਗਿਫਟ ਦਿਆ ਕਰੂਗੀ।
ਹਾਂ ਬਿਲਕੁਲ,
ਜਿਹੜੀ ਘੈਂਟ ਕਾਰ, ਅਟਰੈਕਟਿਵ ਕਾਰ ਬਣਾ ਕੇ ਲਿਆਇਆ ਕਰੂਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਲੈ ਲਈ ਕਿ ਗੇੜਾ ਕੱਢ ਕੇ ਚੱਲੇ ਆ?
ਨਹੀਂ, ਲੈ ਰਹੇ ਆ।
ਆਪਣਾ ਡੀਲਰ ਦਾ ਕੰਮ ਹੀ ਆ। ਚੱਠਾ ਸਾਹਿਬ ਦੇ ਘਰੇ ਘੋੜੇ ਵਾਲੇ ਇੰਟਰਵਿਊ ਨਹੀਂ ਕਰੀ ਸੀਗੀ।
ਓ ਹੋ ਹੋ ਓ ਹੋ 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 ਹੋ, ਠੀਕ ਹੈ ਠੀਕ ਹੈ, ਹੁਣ ਮੇਰੇ ਐ ਬਹਿ ਗਈ ਦਿਮਾਗ 'ਚ ਗੱਲ ਜਮਾ।
ਹੋਰ ਠੀਕ ਹੋ?
ਹੋਰ ਸੁਣਾ?
ਠੀਕ ਹੋ?
ਐ
ਘਰ ਪਰਿਵਾਰ ਸੁੱਖ ਹੈ?
2 ਮਿੰਟ ਜੀ ਆ ਗਿਆ ਅੰਕਲ, 2 ਮਿੰਟ ਜੀ,
ਫਿੱਟ ਜਮਾ, ਸ਼ੁਕਰ ਸ਼ੁਕਰ ਸ਼ੁਕਰ, ਐ ਵਧੀਆ, ਆਨੰਦ ਆਨੰਦਮय
ਹੋਰ ਸਿਹਤ? ਚਲੋ ਬਈ, ਵਧਾਈਆਂ ਤੁਹਾਨੂੰ, ਪਰਮਾਤਮਾ ਤੰਦਰੁਸਤੀ ਰੱਖੇ।
2 ਮਿੰਟ ਜੀ ਆ ਗਿਆ ਜੀ।
ਐ, ਜਿਉਂਦੇ ਰਹੋ ਜਿਉਂਦੇ ਰਹੋ। ਬਾਈ ਸਤਿ ਸ੍ਰੀ ਅਕਾਲ, ਆਪਣੀ ਰਹਿ ਗਈ ਸੀ। ਠੀਕ ਹੈ ਵੀਰੇ, ਹਾਂ ਠੀਕ ਹੈ ਵੀਰੇ ਸੋਹਣਿਆ, ਠੀਕ ਹੈ। ਹਜੇ ਆਪਾਂ ਜਿੱਥੋਂ ਤੁਰੇ ਸੀ ਉਹ ਮੁੱਢ ਹੋ ਉੱਥੇ ਆ,
ਉਹ ਅੱਗੇ ਆ ਜੀ, ਅੱਗੇ। ਅਜੇ ਆਪਾਂ ਜਿਹੜੀਆਂ ਵਿੱਚ ਵਾਲੀਆਂ ਲੈਣਾ ਉਹਨਾਂ 'ਚ ਤਾਂ ਗਏ ਹੀ ਨਹੀਂ। ਚਲੋ
ਨਹੀਂ ਗਏ ਤੇ ਜਾਇਆ ਵੀ ਨਹੀਂ ਜਾਣਾ, ਪਰ ਗੱਲ ਇਉਂ ਆ ਵੀ ਗੱਲ ਬਣ ਗਈ ਬਸ, ਸਿਰੇ ਤੇ ਜਾ ਕੇ ਗੱਲ ਮੁੱਕ ਗਈ।
ਹਾਂ, ਨਹੀਂ ਜਾਇਆ ਜਾਣਾ ਜੀ। ਹਾਂ
ਕਰਨਾ ਵੀ ਗੱਲ ਬਣ ਗਈ। ਵੀਡੀਓ ਨੂੰ ਕਰ ਦਿਓ ਸ਼ੇਅਰ। ਆਨੰਦ ਗਿਆ ਆ, ਪਰ ਮੈਂ ਤੁਹਾਨੂੰ ਸਾਰਾ ਆਨੰਦ ਨਹੀਂ ਦਵਾ ਸਕਦਾ, ਤੁਹਾਨੂੰ ਮੇਲੇ ਤੇ ਆਉਣਾ ਪੈਣਾ। ਕੱਲੀਆਂ ਚੰਡੋਲਾਂ ਹੈ ਨਹੀਂ ਇੱਥੇ, ਬਾਕੀ ਸਾਰਾ ਕੁਛ, ਰੋਟੀ ਪਾਣੀ ਫੁੱਲ ਆ, ਇੱਜ਼ਤ ਮਾਣ ਫੁੱਲ ਆ।
ਹਾਂ, ਬਿਲਕੁਲ। ਹਾਂਜੀ ਹਾਂਜੀ
ਬਾਈ ਸਤਿ ਸ੍ਰੀ ਅਕਾਲ। ਕਾਰਾਂ ਫੁੱਲ ਆ, ਰੇਟ ਪੂਰੇ ਘੈਂਟ ਮਿਲ ਰਹੇ ਆ ਤੇ ਸੌਦੇ ਹੋ ਰਹੇ ਆ ਠਾ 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 ਠਾ।
ਹਾਂਜੀ, ਹੋਰ ਹਾਂਜੀ।
ਆਜੋ ਕਰਾਂ ਵੀਰੇ ਕਰਨਾ ਹੁਣ ਆਪਾਂ ਚਾਹ ਚੂ ਪੀਨੇ ਆ ਇਹਨਾਂ ਤੋਂ। ਤੇ ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਜਿਉਂਦੇ ਰਹੋ ਸੋਹਣੇ, ਜਿਉਂਦੇ ਰਹੋ, ਜਿਉਂਦੇ।
ਸਤਿ ਸ਼੍ਰੀ ਅਕਾਲ। ਸਰਪੰਚ ਹੈ ਬਾਈ ਚਕੇਰੀਆਂ ਪਿੰਡ ਆਪਣਾ, ਕਾਲਿਆਂ ਵਾਲੀ ਹਲਕੇ ਚ।
ਸਰਪੰਚ ਸਾਹਿਬ ਬਾਈ ਸਤਿ ਸ੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਮਾਨਸਾ ਤੋਂ ਬਾਈ।
ਠੀਕ ਹੈ।
ਆਪਾਂ ਡੱਲ ਸਿੰਘ ਗੱਤਕਾ ਅਕੈਡਮੀ ਚ ਮਿਲੇ ਸੀ।
ਓਏ ਹੋਏ ਬਾਈ ਬਾਬਾ ਸਰਬਜੀਤ ਦੇ, ਸਰਬਜੀਤ ਦੇ।
ਹਾਂਜੀ ਹਾਂਜੀ, ਠੀਕ ਹੋ?
ਠੀਕ ਹੈ, ਸ਼ੁਕਰ ਮਾਲਕ ਦਾ, ਸ਼ੁਕਰ ਸ਼ੁਕਰ। ਠੀਕ ਹੈ ਵੀਰੇ, ਐ ਵਧੀਆ, ਬਹੁਤ ਵਧੀਆ ਬਹੁਤ ਵਧੀਆ।
ਹੋਰ ਬਾਈ ਵਧੀਆ?
ਆ ਜਾਓ, ਗੱਡੀ ਗੁੱਡੀ ਦਵਾਉਂਦੇ ਤੁਹਾਨੂੰ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਕੈਮ? ਠੀਕ ਆ। ਕਰਨੇ ਮੈਂ ਤਾਂ ਨਾ ਕਰ ਦਗੇ ਹਟੇ ਮਿਟੇ ਹਨਾ ਪੁੱਤ। ਓਕੇ।